ਜਦੋਂ ਕਿ ਤੁਸੀਂ ਦੇਖਦੇ ਹੋ ਇੱਕ ਪੰਜਾਬੀ ਯੰਗ ਲੜਕੀ ਹੈ, ਉਹਦੇ ਉੱਤੇ ਇਸ ਤਰ੍ਹਾਂ ਆ ਕੇ ਇੱਕ ਬੰਦਾ ਹਮਲਾ ਕਰਦਾ, ਫਿਰ ਉਹ ਡਰੀ ਹੋਈ ਹੈ, ਉਹਦੇ ਨਾਲ ਇਸ ਚੀਜ਼ ਨੂੰ ਤੇ ਰਿਮਾਈਂਡ ਕਰਾਇਆ ਗਿਆ ਸਾਰਿਆਂ ਨੂੰ ਕਿ ਇੱਥੇ ਇਸ ਮੁਲਕ 'ਚ ਹੁਣ ਸਾਡੀ ਕਮਿਊਨਿਟੀ 'ਤੇ ਇਹੋ ਜਿਹੇ ਹਮਲੇ ਵੀ ਹੁੰਦੇ ਨੇ ਤੇ ਹੋ ਸਕਦੇ ਨੇ।
ਪਰ Canada ਵਿੱਚ ਇਹੋ ਜਿਹੀਆਂ ਚੀਜ਼ਾਂ, ਰੇਸਿਜ਼ਮ ਜਾਂ ਨਫ਼ਰਤੀ ਹਮਲੇ ਵਰਗੀਆਂ ਚੀਜ਼ਾਂ ਕੀ ਵਾਕਈ ਇਸ ਲੈਵਲ ਦੇ ਉੱਤੇ ਹੁਣ ਪਨਪਣੀਆਂ ਸ਼ੁਰੂ ਹੋ ਚੁੱਕੀਆਂ ਨੇ?
ਪ੍ਰੋਬਲਮ ਕੀ ਹੈ ਕਿ ਅੰਦਰ ਤੇ ਸੁਲਗ ਰਹੀ ਹੈ ਚੀਜ਼। ਇੱਕ ਜਿਹੜੀ ਮੇਨ ਸਟਰੀਮ ਕਮਿਊਨਿਟੀ ਹੈ, ਉਹਨੂੰ ਲੱਗਦਾ ਹੈ ਕਿ ਬਾਹਰੋਂ ਆਏ ਲੋਕ ਉਹ ਆ ਕੇ ਸਾਡੇ ਕਲਚਰ ਨੂੰ ਖਰਾਬ ਕਰ ਰਹੇ ਨੇ। ਟੋਰਾਂਟੋ ਦੇ ਡੰਡਾਸ ਸਕੁਏਅਰ 'ਚ ਜਦੋਂ ਜਾ ਕੇ ਅਸੀਂ ਉੱਥੇ ਕਬਜ਼ਾ ਹੀ ਕਰ ਲੈਂਦੇ ਹਾਂ, ਉੱਥੇ ਜਾ ਕੇ ਅਸੀਂ ਪੰਜਾਬੀ ਗਾਣਿਆਂ ਦੇ ਉੱਤੇ ਭੰਗੜੇ ਪਾਉਂਦੇ ਨੇ, ਹੋਰ ਵੀ ਤੇ ਇੰਨੇ ਦੁਨੀਆ ਦੇ ਮੁਲਕਾਂ 'ਚ ਲੋਕ ਆਏ ਹੋਏ ਨੇ, ਕੋਈ ਹੋਰ ਕਰਦਾ ਇਹ ਕੰਮ? ਤੁਸੀਂ ਕੁਰਸੀ ਡਾਹ ਕੇ ਆਪਣੇ ਰਾਹ 'ਚ ਮੂਹਰੇ ਬਹਿ ਜਾਣਾ, ਆਉਂਦੇ ਆਉਂਦੇ ਜਾਂਦਿਆਂ ਨੂੰ ਬਜ਼ੁਰਗਾਂ ਨੇ ਦੇਖਣਾ, ਜਾਂ ਰਾਤ ਨੂੰ ਤੁਸੀਂ ਲਾਊਡ ਮਿਊਜ਼ਿਕ ਲਾਉਣਾ, ਜਾਂ ਉੱਥੇ ਬੈਠ ਕੇ ਪਾਰਟੀਆਂ ਕਰਨੀਆਂ, ਇਹਦੇ ਨਾਲ ਫਿਰ ਆਂਢੀ ਗੁਆਂਢੀ ਪਰੇਸ਼ਾਨ ਹੁੰਦੇ ਆ ਨਾ।
ਕੀ ਆਪਣੀਆਂ ਚੀਜ਼ਾਂ ਨੂੰ ਸੈਲੀਬ੍ਰੇਟ ਕਰਨਾ ਇਹ ਵੀ ਅੱਗੇ ਨਫ਼ਰਤ ਨੂੰ ਵਧਾ ਰਿਹਾ?
ਇੱਥੇ ਬਿਲਕੁਲ ਡਿਫਰੈਂਟ ਕਲਚਰ ਹੈ। ਜੇ ਇੱਥੇ ਆ ਕੇ ਤੁਸੀਂ ਜਾਗੋਆਂ ਕੱਢੋਗੇ ਤਾਂ ਮੈਂ ਨਹੀਂ ਕਹਿੰਦਾ ਵੀ ਇਹ ਗਲਤ ਹੈ, ਪਰ ਮੇਰੇ ਕਹਿਣ ਦਾ ਮਤਲਬ ਵੀ ਇੰਨਾ ਕੁ ਧਿਆਨ ਰੱਖੀਏ ਕਿ ਜਿਹੜੇ ਦੂਸਰੇ ਲੋਕ ਨੇ ਉਹਨਾਂ ਨੂੰ ਇਹ ਓਪਰਾ ਨਾ ਲੱਗੇ। ਲੁਧਿਆਣੇ 'ਚ ਪਿੱਛੇ ਜੇ ਕੋਈ ਦਿਨ ਸੀ, ਕੋਈ ਫੈਸਟੀਵਲ ਜਿੱਥੇ ਹੁਣ ਯੂਪੀ ਬਿਹਾਰ ਵਾਲਿਆਂ ਨੇ ਆਪਣਾ ਕਲਚਰ ਸੀ, ਉਹਨੇ ਬਹੁਤ ਵੱਡੇ ਸਕੇਲ ਤੇ ਬਣਾਇਆ, ਤੇ ਸਾਡੇ ਕਈ ਲੋਕਾਂ ਨੂੰ ਸੋਸ਼ਲ ਮੀਡੀਆ ਤੇ ਬੜੀ ਤਕਲੀਫ ਹੋਈ ਕਿ ਲੁਧਿਆਣਾ ਤਾਂ ਜੀ ਯੂਪੀ ਬਣ ਗਿਆ ਜਾਂ ਬਿਹਾਰ ਬਣ ਗਿਆ।
ਛਠ ਪੂਜਾ ਮੇਰੇ ਖਿਆਲ 'ਚ ਹੋਈ ਸੀ, ਹੈਲੋਵੀਨ ਐਂਡ ਦੀਵਾਲੀ ਦੀਆਂ
ਦੀਵਾਲੀ ਤੇ ਕਿੰਨੇ ਹੋਇਆ। ਜੇ ਤੁਸੀਂ ਪਟਾਕੇ ਇੱਥੇ ਦੇਖੋ, ਸਾਰੇ ਲੋਕ ਚਲਾਉਂਦੇ ਸੀ। ਇੱਥੇ ਨਿਊ ਈਅਰ ਦੇ ਉੱਤੇ, ਕ੍ਰਿਸਮਸ ਦੇ ਉੱਤੇ, ਇੱਕ ਅੱਧੇ ਹੋਰ ਦਿਨ ਦੇ ਉੱਤੇ ਪਟਾਕੇ ਚੱਲਦੇ ਸੀ। ਪਰ ਇੱਥੇ ਪਟਾਕੇ ਚਲਾਉਣ ਦਾ ਇੱਕ ਤਰੀਕਾ ਸੀ ਕਿ ਲੋਕ ਚਲਾਉਣਗੇ ਤੇ 10 ਕੁ ਵਜੇ ਬੰਦ ਕਰ ਦੇਣਗੇ। ਹੁਣ ਜਦੋਂ ਅਸੀਂ ਪਟਾਕੇ ਚਲਾਉਣ ਲੱਗੇ ਤੇ ਜਦੋਂ ਸਾਰੀ ਸਾਰੀ ਰਾਤ ਸਵੇਰੇ 3-3 ਵਜੇ ਤੱਕ ਪਟਾਕੇ ਚਲਾਏ।
ਤੁਹਾਨੂੰ ਲੱਗਦਾ ਵੀ ਇਮੀਗ੍ਰੇਸ਼ਨ ਨੇ ਰੇਸਿਜ਼ਮ ਨੂੰ ਕਿਤੇ ਨਾ ਕਿਤੇ ਵਧਾਵਾ ਦਿੱਤਾ?
ਡੈਫੀਨਿਟਲੀ ਕੀਤਾ। ਇਮੀਗ੍ਰੇਸ਼ਨ ਬਹੁਤ ਵੱਡੀ ਚੀਜ਼ ਹੈ। ਦੇਖੋ, ਸਾਨੂੰ ਪੰਜਾਬੀਆਂ ਨੂੰ ਇਹ ਗੱਲਾਂ ਕਹਿਣ ਦੀ ਲੋੜ ਨਹੀਂ ਪੈਣੀ ਚਾਹੀਦੀ। ਅਨਕੰਟਰੋਲਡ ਇਮੀਗ੍ਰੇਸ਼ਨ ਹਮੇਸ਼ਾ ਗੜਬੜ ਕਰਦੀ, ਚਾਹੇ ਇੱਕ ਸੂਬੇ ਚੋਂ ਦੂਜੇ ਸੂਬੇ 'ਚ ਹੋਵੇ, ਚਾਹੇ ਇੱਕ ਮੁਲਕ ਚੋਂ ਦੂਜੇ ਮੁਲਕ 'ਚ ਹੋਵੇ। ਸੁਣਦਾ ਜਿਵੇਂ ਹੁਣ ਯੂਰਪ ਚੋਂ ਆਇਆ, ਯੂਰਪ ਚੋਂ ਇਹ ਮਿਡਲ ਈਸਟ ਚੋਂ ਬਹੁਤ ਲੋਕ ਗਏ। ਹੁਣ ਇੱਕ ਡਿਫਰੈਂਟ ਤਰ੍ਹਾਂ ਦਾ ਕਲਚਰ ਹੈ। ਉੱਥੇ ਜਾ ਕੇ ਤੁਸੀਂ ਗਲੀਆਂ 'ਚ ਨਮਾਜ਼ ਕਰਨ ਲੱਗ ਜਾਓ ਇਕੱਠੇ ਹੋ ਕੇ, ਤੇ ਲੋਕਲ ਲੋਕਾਂ ਨੇ ਰਿਐਕਟ ਕਰਨਾ ਹੀ ਹੈ ਨਾ।
ਬੀਤੇ ਦਿਨੀ Canada ਦੇ ਕੈਲਗਰੀ ਦੇ ਵਿੱਚ ਇੱਕ ਪੰਜਾਬੀ ਇੰਟਰਨੈਸ਼ਨਲ ਸਟੂਡੈਂਟ ਦੇ ਉੱਤੇ ਹੋਏ ਹਮਲੇ ਦੀ ਵੀਡੀਓ ਸੋਸ਼ਲ ਮੀਡੀਆ ਉੱਤੇ ਵਾਇਰਲ ਹੋਣ ਤੋਂ ਬਾਅਦ ਇੱਕ ਵਾਰ ਫਿਰ ਤੋਂ Canada ਵਿੱਚ ਹੇਟ ਕ੍ਰਾਈਮ ਜਾਂ ਰੇਸਿਜ਼ਮ ਦਾ ਮਾਮਲਾ ਦੇਖਣ ਨੂੰ ਮਿਲਿਆ, ਜਿਸ ਤੋਂ ਬਾਅਦ ਇਹ ਚਰਚਾ ਸ਼ੁਰੂ ਹੋ ਚੁੱਕੀ ਹੈ ਕਿ ਕੀ Canada ਵਿੱਚ ਖਾਸ ਤੌਰ ਤੇ ਪੰਜਾਬੀਆਂ ਦੇ ਵਿੱਚ ਇਸ ਵਕਤ ਨਸਲੀ ਹਮਲੇ ਲਗਾਤਾਰ ਵੱਧ ਰਹੇ ਨੇ। ਸੋ ਅੱਜ ਇਸ ਦੇ ਬਾਰੇ ਵਿੱਚ ਗੱਲਬਾਤ ਕਰਾਂਗੇ ਕਿ Canada ਦੀ ਜਦੋਂ ਗੱਲ ਕੀਤੀ ਜਾਂਦੀ ਹੈ, ਜੋ ਕਿ ਮਲਟੀ ਕਲਚਰਲਿਜ਼ਮ ਦੀ ਗੱਲ ਹੁੰਦੀ ਹੈ, ਤਾਂ ਕੀ Canada ਵਿੱਚ ਇਸ ਵਕਤ ਨਸਲੀ ਹਮਲੇ ਜਾਂ ਰੇਸਿਜ਼ਮ ਵਧਣਾ ਸ਼ੁਰੂ ਹੋ ਚੁੱਕਿਆ ਹੈ? ਇਸ ਦੇ ਬਾਰੇ ਵਿੱਚ ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਨੇ ਸੀਨੀਅਰ ਜਰਨਲਿਸਟ ਸ਼ਮੀਲ ਜੀ। ਸ਼ਮੀਲ ਜੀ, ਕੈਲਗਰੀ ਦੇ ਵਿੱਚ ਜਿਹੜੀ ਇੱਕ ਘਟਨਾ ਹੋਈ ਹੈ, ਸੋਸ਼ਲ ਮੀਡੀਆ ਉੱਤੇ ਕਾਫੀ ਵਾਇਰਲ ਹੋਈ ਤੇ ਰੈਡ FM ਦੇ ਵੱਲੋਂ ਜਦੋਂ ਉਸ ਲੜਕੀ ਨਾਲ ਇੰਟਰਵਿਊ ਕੀਤੀ ਗਈ ਤਾਂ ਉਸ ਦਾ ਕਹਿਣਾ ਸੀ ਕਿ ਇਹ ਇੱਕ ਨਸਲੀ ਹਮਲਾ ਸੀ।
ਹਾਲਾਂਕਿ ਪੁਲਿਸ ਇਸ ਦੀ ਜਾਂਚ ਕਰ ਰਹੀ ਹੈ, ਪਰ ਇਸ ਨੂੰ ਇੱਕ ਨਸਲੀ ਹਮਲੇ ਦੇ ਤੌਰ ਤੇ ਦੇਖਿਆ ਜਾ ਰਿਹਾ ਹੈ। ਇਸ ਦੇ ਬਾਰੇ ਵਿੱਚ ਸਭ ਤੋਂ ਪਹਿਲਾਂ ਜੇ ਇਸ ਘਟਨਾ ਦੀ ਗੱਲ ਕੀਤੀ ਜਾਵੇ ਤਾਂ ਇੱਕ ਵਾਰ ਫਿਰ ਤੋਂ ਇਸ ਗੱਲ ਨੂੰ ਹਵਾ ਮਿਲ ਗਈ ਹੈ ਕਿ Canada ਵਿੱਚ ਨਫ਼ਰਤੀ ਅਪਰਾਧ ਇੱਕ ਵਾਰ ਫਿਰ ਤੋਂ ਵਧਣੇ ਸ਼ੁਰੂ ਹੋ ਚੁੱਕੇ ਨੇ, ਖਾਸ ਤੌਰ ਤੇ ਪੰਜਾਬੀਆਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ।
ਦੇਖੋ, ਇਹ ਜਿਹੜੀ ਪਾਰਟਿਕੂਲਰ ਘਟਨਾ, ਉਹਦੀਆਂ ਡਿਟੇਲਸ ਕੀ ਨੇ, ਪੁਲਿਸ ਇਨਵੈਸਟੀਗੇਟ ਕਰ ਰਹੀ ਹੈ, ਉਹ ਤੇ ਚਲੋ ਬਾਅਦ ਵਿੱਚ ਪਤਾ ਲੱਗਣਗੀਆਂ। ਮੈਂ ਉਹਦੇ ਮੈਸੇਜ ਦੀ ਗੱਲ ਕਰ ਰਿਹਾ।
ਹੂੰ ਹੂੰ
ਮੈਸੇਜ ਉਹਦਾ ਇਹੀ ਗਿਆ, ਜਦੋਂ ਕਿ ਤੁਸੀਂ ਦੇਖਦੇ ਹੋ ਇੱਕ ਪੰਜਾਬੀ ਯੰਗ ਲੜਕੀ ਹੈ, ਉਹਦੇ ਉੱਤੇ ਇਸ ਤਰ੍ਹਾਂ ਆ ਕੇ ਇੱਕ ਬੰਦਾ ਹਮਲਾ ਕਰਦਾ, ਫਿਰ ਉਹ ਡਰੀ ਹੋਈ ਹੈ, ਤੇ ਇਹਦੇ ਨਾਲ ਜਿਸ ਤਰ੍ਹਾਂ ਉਹ ਸੋਸ਼ਲ ਮੀਡੀਆ ਤੇ ਸ਼ੇਅਰ ਹੋਈ ਉਹ ਜਿਹੜਾ ਵੀਡੀਓ, ਉਹਦੇ ਨਾਲ ਇਸ ਚੀਜ਼ ਨੂੰ ਤੇ ਰਿਮਾਈਂਡ ਕਰਾਇਆ ਗਿਆ ਸਾਰਿਆਂ ਨੂੰ ਕਿ ਇੱਥੇ ਇਸ ਮੁਲਕ 'ਚ ਹੁਣ ਸਾਡੀ ਕਮਿਊਨਿਟੀ ਤੇ ਇਹੋ ਜਿਹੇ ਹਮਲੇ ਵੀ ਹੁੰਦੇ ਨੇ ਤੇ ਹੋ ਸਕਦੇ ਨੇ। ਔਰ ਇਹ ਕੋਈ ਇਹ ਵੀ ਹੈ ਨਹੀਂ ਕਿ ਪਹਿਲੀ ਵਾਰ ਹੋਇਆ।
ਹੂੰ ਹੂੰ
ਇਸ ਤਰ੍ਹਾਂ ਦੀਆਂ ਘਟਨਾਵਾਂ ਕੁਛ ਨਾ ਕੁਛ ਤੇ ਵੈਸੇ ਖੈਰ ਪਹਿਲਾਂ ਤੋਂ ਹੀ ਹੁੰਦੀਆਂ ਰਹੀਆਂ ਨੇ। ਇਹ ਨਹੀਂ ਕਿ ਵੀ ਕੋਈ ਹੁਣੇ ਹੋਣ ਲੱਗੀਆਂ। ਜਿਹੜੇ ਪੁਰਾਣੇ ਸਾਡੇ ਬਜ਼ੁਰਗ 100 ਸਾਲ ਪਹਿਲਾਂ ਆਏ ਸੀ, ਥੋੜ੍ਹਾ ਬਹੁਤ ਉਹ ਵੀ ਇਸ ਤਰ੍ਹਾਂ ਦਾ ਮਹਿਸੂਸ ਕਰਦੇ ਹੁੰਦੇ ਸੀ ਵੀ ਇਸ ਤਰ੍ਹਾਂ ਹੁੰਦਾ ਹੈ ਕਿਤੇ ਕਿਤੇ ਕੋਈ ਕਿਸੇ ਵਿੰਡੋ 'ਤੇ ਪੱਥਰ ਮਾਰਨ ਦੀ ਜਾਂ ਕੋਈ ਕਮੈਂਟ ਕਰਨ ਦੀ, ਇਹ ਘਟਨਾਵਾਂ ਹੀ ਜੇ ਤੇ ਹੁੰਦੀਆਂ ਰਹੀਆਂ ਨੇ।
ਹੂੰ ਹੂੰ
ਤੇ ਪਿਛਲੇ ਟਾਈਮ 'ਚ ਸੋਸ਼ਲ ਮੀਡੀਆ 'ਤੇ ਆਪਾਂ ਮੇਰੇ ਖਿਆਲ ਸ਼ਾਇਦ ਕਿਤੇ ਪਹਿਲਾਂ ਵੀ ਗੱਲ ਕੀਤੀ ਹੋਏਗੀ, ਸੋਸ਼ਲ ਮੀਡੀਆ 'ਤੇ ਤਾਂ ਬਹੁਤ ਹੋਇਆ ਇਹ ਪਿਛਲੇ ਆ ਜਿਹੜੇ 2-4 ਸਾਲਾਂ 'ਚ, ਤੇ ਹੁਣ ਇਹ ਤਾਜ਼ਾ ਘਟਨਾ ਇੱਕ ਹੋਈ ਹੈ।
ਜੀ ਬਿਲਕੁਲ।
ਤੇ ਇਹੋ ਜਿਹੀਆਂ ਘਟਨਾਵਾਂ ਸਾਨੂੰ ਪਿਛਲੇ ਕੁਝ ਮਹੀਨਿਆਂ ਤੋਂ ਜਾਂ 2 ਸਾਲ ਤੋਂ ਅਸੀਂ ਇਹ ਸੈਂਸ ਕਰ ਰਹੇ ਹਾਂ ਕਿ ਜੋ ਕੁਝ ਅਸੀਂ ਸੋਸ਼ਲ ਮੀਡੀਆ 'ਤੇ ਦੇਖ ਰਹੇ ਹਾਂ, ਅੰਦਰੋਂ ਅੰਦਰ ਹੀ ਜੋ ਸੁਲਗ ਰਿਹਾ ਵਾਈਟ ਕਮਿਊਨਿਟੀ ਦੇ ਅੰਦਰ, ਉਹ ਕਿਸੇ ਨਾ ਕਿਸੇ ਲੈਵਲ 'ਤੇ ਬਾਹਰ ਵੀ ਆ ਸਕਦਾ, ਜਿਵੇਂ ਯੂਕੇ 'ਚ ਹੋਇਆ, ਯੂਰਪ 'ਚ ਕੁਝ ਥਾਵਾਂ 'ਤੇ ਅਸੀਂ ਦੇਖਿਆ ਨਾ।
ਹੂੰ ਹੂੰ ਜੀ। ਹੂੰ ਹੂੰ
ਤੇ ਕਿਉਂਕਿ ਪ੍ਰੋਬਲਮ ਕੀ ਹੈ ਕਿ ਅੰਦਰ ਤੇ ਸੁਲਗ ਰਹੀ ਹੈ ਚੀਜ਼, ਇੱਕ ਜਿਹੜੀ ਮੇਨ ਸਟਰੀਮ ਕਮਿਊਨਿਟੀ ਹੈ ਉਹਨੂੰ ਲੱਗਦਾ ਹੈ ਕਿ ਬਾਹਰੋਂ ਆਏ ਲੋਕ ਉਹ ਆ ਕੇ ਸਾਡੇ ਕਲਚਰ ਨੂੰ ਖਰਾਬ ਕਰ ਰਹੇ ਨੇ, ਉਹਨਾਂ ਦਾ ਜਿਹੜਾ ਰਹਿਣ ਸਹਿਣ।
ਹੂੰ ਹੂੰ
ਦੇਖੋ ਹੁਣ ਪ੍ਰੈਕਟੀਕਲੀ ਕੀ ਹੈ ਕਿ ਮੰਨ ਲਿਆ ਕੋਈ ਪਿਓਰ ਵਾਈਟ ਨੇਬਰਹੁੱਡ ਹੈ, ਉਹਦੇ 'ਚ ਜਾ ਕੇ ਸਾਡੇ ਪਰਿਵਾਰ ਰਹਿਣਾ ਸ਼ੁਰੂ ਕਰ ਲੈਂਦੇ ਨੇ ਜਾਂ ਯੂਥ ਕਿਸੇ ਘਰ 'ਚ ਰਹਿਣਾ ਸ਼ੁਰੂ ਕਰ ਲੈਂਦੇ ਨੇ।
ਜੀ।
ਉਹ ਜਿਸ ਤਰ੍ਹਾਂ ਦਾ ਰਹਿਣਾ ਸਹਿਣਾ ਹੁੰਦਾ, ਕਈ ਵਾਰ ਆਂਢੀ ਗੁਆਂਢੀ ਵੀ ਪਰੇਸ਼ਾਨ ਹੋ ਜਾਂਦੇ।
ਹੂੰ ਹੂੰ
ਸੋ ਇਸ ਕਰਕੇ ਅੰਦਰੋਂ ਅੰਦਰ ਹੀ ਜਿਹੜੀ ਚੀਜ਼ ਸੁਲਗ ਰਹੀ ਸੀ, ਜਿਸ ਤਰ੍ਹਾਂ ਦੀ ਅਸੀਂ ਬਰੈਂਪਟਨ 'ਚ ਡਰਾਈਵਿੰਗ ਦੀ ਗੱਲ ਕਰਦੇ ਹਾਂ, ਆਪਣੇ ਲੋਕਾਂ ਦੀ ਜਿਸ ਤਰ੍ਹਾਂ ਦੀ ਡਰਾਈਵਿੰਗ ਹੈ ਜਾਂ ਹੋਰ ਇਸ਼ੂਜ਼ ਨੇ, ਸੋ ਅੰਦਰੋਂ ਅੰਦਰ ਹੀ ਇਹ ਸੁਲਗ ਰਹੀ ਸੀ ਚੀਜ਼।
ਹੂੰ ਹੂੰ
ਸੋ ਇਹ ਇੱਕ ਘਟਨਾ ਜਿਹੜੀ ਮੈਂ ਇਹਨੂੰ ਐ ਸਮਝਦਾ ਕਿ ਇਹਨੂੰ ਚੇਤਾਵਨੀ ਦੇ ਰੂਪ 'ਚ ਲੈਣਾ ਚਾਹੀਦਾ ਵੀ ਇਹ ਤੇ ਚਲੋ ਇੱਕ ਬੱਚੀ ਨਾਲ ਉਹਨੇ ਜ਼ਿਆਦਤੀ ਕਰਨ ਦੀ ਕੋਸ਼ਿਸ਼ ਕੀਤੀ, ਉਹਨੂੰ ਚਲੋ ਕੋਈ ਸੱਟ ਪੇਟ ਨਹੀਂ ਲੱਗੀ, ਪਰ ਇਹ ਇੱਕ ਚੇਤਾਵਨੀ ਇਸ ਪੱਖੋਂ ਜ਼ਰੂਰ ਹੈ ਕਿ ਅੰਦਰਾਂ 'ਚ ਮਨਾਂ 'ਚ ਕੀ ਹੋ ਰਿਹਾ, ਤੇ ਜੇ ਅਸੀਂ ਉਹਨੂੰ ਟਾਈਮ ਤੇ ਐਡਰੈਸ ਨਾ ਕੀਤਾ ਤੇ ਕੱਲ੍ਹ ਨੂੰ ਜਿਵੇਂ ਯੂਕੇ 'ਚ ਹੋਇਆ ਸੀ, ਇੱਦਾਂ ਦੰਗਾ ਫਸਾਦ ਦੀ ਵੀ ਗੱਲ ਹੋ ਸਕਦੀ। ਸਾਨੂੰ ਕਿਸੇ ਦਾ ਪੇਸ਼ੈਂਸ ਟੈਸਟ ਨਹੀਂ ਕਰਨਾ ਚਾਹੀਦਾ, ਇਹ ਸਾਡੇ ਵਾਸਤੇ ਇੱਕ ਵਾਰਨਿੰਗ ਹੈ।
ਜਦੋਂ ਅਸੀਂ ਗੱਲ ਕਰਦੇ ਹਾਂ ਕਿ ਵੀ Canada ਦੀ, ਤਾਂ ਅਕਸਰ ਇਹ ਕਿਹਾ ਜਾਂਦਾ ਕਿ Canada ਇੱਕ ਇਹੋ ਜਿਹਾ ਮੁਲਕ ਆ ਜਿਹੜਾ ਦੁਨੀਆ ਦੇ ਕੋਨੇ-ਕੋਨੇ ਤੋਂ ਆਏ ਪ੍ਰਵਾਸੀਆਂ ਨੂੰ ਖੁੱਲ੍ਹੀਆਂ ਬਾਹਾਂ ਨਾਲ ਸਵਾਗਤ ਕਰਦਾ ਉਹਨਾਂ ਦਾ। ਪਰ Canada ਵਿੱਚ ਇਹੋ ਜਿਹੀਆਂ ਚੀਜ਼ਾਂ, ਰੇਸਿਜ਼ਮ ਜਾਂ ਨਫ਼ਰਤੀ ਹਮਲੇ ਵਰਗੀਆਂ ਚੀਜ਼ਾਂ ਕੀ ਵਾਕਈ ਇਸ ਲੈਵਲ ਦੇ ਉੱਤੇ ਹੁਣ ਪਨਪਣੀਆਂ ਸ਼ੁਰੂ ਹੋ ਚੁੱਕੀਆਂ ਨੇ?
ਦੇਖੋ ਜੀ, ਮੈਂ ਤਾਂ ਮੇਰਾ ਬੜੀ ਦੇਰ ਤੋਂ ਇਹ ਵਿਚਾਰ ਹੈ ਕਿ ਇੱਕ ਮਲਟੀਕਲਚਰਲ ਵਰਲਡ 'ਚ ਰਹਿਣ ਦਾ ਇੱਕ ਸਲੀਕਾ ਹੁੰਦਾ, ਮੇਨ ਸਟਰੀਮ ਵਾਸਤੇ ਵੀ ਤੇ ਜਿਹੜੇ ਬਾਹਰੋਂ ਆਏ ਨੇ ਉਹਨਾਂ ਵਾਸਤੇ ਵੀ।
ਹੂੰ ਹੂੰ ਹੂੰ
ਤੇ ਜੇ ਤੁਸੀਂ, ਪਹਿਲੀ ਗੱਲ ਤਾਂ ਜਿਹੜੀਆਂ ਪਾਲਿਸੀਜ਼ ਹੁੰਦੀਆਂ ਨੇ ਗਵਰਨਮੈਂਟ ਦੀਆਂ, ਜੇ ਤੁਸੀਂ ਅਨਲਿਮਟਿਡ ਅਨਕੰਟਰੋਲਡ ਇਮੀਗ੍ਰੇਸ਼ਨ ਕਰੋਗੇ, ਇਹੋ ਜਿਹੇ ਲੋਕਾਂ ਦੀ ਇਮੀਗ੍ਰੇਸ਼ਨ ਕਰੋਗੇ ਜਿਨ੍ਹਾਂ ਨੂੰ ਕੈਨੇਡੀਅਨ ਲਾਈਫ ਸਟਾਈਲ, ਕੈਨੇਡੀਅਨ ਰਹਿਣ ਦਾ ਤੌਰ ਤਰੀਕਾ ਨਹੀਂ ਆਉਂਦਾ ਹੋਏਗਾ, ਜਿਹੜੇ ਲੋਕਲ ਕਲਚਰ ਦੀ, ਲੋਕਲ ਕਦਰਾਂ ਕੀਮਤਾਂ ਦੀ, ਲੋਕਲ ਇੱਕ ਜਿਹੜੇ ਮੈਨਰਸ ਹੁੰਦੇ ਨੇ, ਐਟੀਕੇਟਸ ਦੀ ਕਦਰ ਨਹੀਂ ਕਰਨਗੇ, ਤਾਂ ਲੋਕਲ ਲੋਕ ਤਕਲੀਫ ਮਹਿਸੂਸ ਕਰਦੇ ਅੰਦਰੋਂ, ਰਿਐਕਟ ਕਰਦੇ ਨੇ। ਕਦੇ ਵੀ ਇਸ ਤਰ੍ਹਾਂ ਇਮੀਗ੍ਰੇਸ਼ਨ ਨਹੀਂ ਹੋਣੀ ਚਾਹੀਦੀ ਕਿ ਜਿਹੜੇ ਲੋਕ ਪਹਿਲਾਂ ਉੱਥੇ ਰਹਿ ਰਹੇ ਨੇ ਉਹ ਥ੍ਰੈਟਨ ਨਾ ਫੀਲ ਕਰਨ, ਉਹਨਾਂ ਨੂੰ ਇਹ ਡਰ ਨਾ ਹੋਏ ਯਾਰ ਕਿ ਸਾਡਾ ਕਲਚਰ ਖਰਾਬ ਕਰਤਾ।
ਹੂੰ ਹੂੰ
ਇੱਥੇ ਕਈ ਸ਼ਹਿਰਾਂ 'ਚ ਮੈਂ ਦੇਖਿਆ, ਕਈ ਨੇਬਰਹੁੱਡ 'ਚ, ਜਦੋਂ ਫਿਰ ਗੋਰੇ, ਜਦੋਂ ਸਾਡੇ ਲੋਕ ਜਿੱਥੇ ਜਾ ਕੇ ਰਹਿਣਾ ਸ਼ੁਰੂ ਕਰ ਦਿੰਦੇ ਨੇ ਤੇ ਗੋਰੇ ਉੱਥੋਂ ਭੱਜਣਾ ਸ਼ੁਰੂ ਕਰ ਦਿੰਦੇ ਨੇ, ਆਪਣਾ ਘਰ ਵੇਚ-ਵੇਚ ਕੇ ਹੋਰ ਛੋਟੇ ਸ਼ਹਿਰਾਂ 'ਚ ਜਾਂਦੇ ਨੇ।
ਹੂੰ ਹੂੰ
ਫਿਰ ਅਸੀਂ ਛੋਟੇ ਸ਼ਹਿਰਾਂ 'ਚ ਵੀ ਉਹਨਾਂ ਦੇ ਪਿੱਛੇ ਚਲੇ ਗਏ, ਫਿਰ ਉਹ ਹੋਰ ਕਿੱਥੇ ਭੱਜ ਕੇ ਜਾਣਗੇ?
ਹੂੰ
ਸੋ ਕਹਿਣ ਦਾ ਮਤਲਬ ਹੈ ਵੀ ਸਾਡੇ ਰਹਿਣ ਸਹਿਣ 'ਚ ਵੀ ਗੜਬੜਾਂ ਨੇ। ਜਿਵੇਂ ਤੁਸੀਂ ਆਪ ਦੇਖਦੇ ਹੋ ਟੋਰਾਂਟੋ ਦੇ ਡੰਡਾਸ ਸਕੁਏਅਰ 'ਚ ਜਦੋਂ ਜਾ ਕੇ ਅਸੀਂ ਉੱਥੇ ਕਬਜ਼ਾ ਹੀ ਕਰ ਲੈਂਦੇ ਹਾਂ, ਉੱਥੇ ਜਾ ਕੇ ਅਸੀਂ ਪੰਜਾਬੀ ਗਾਣਿਆਂ ਦੇ ਉੱਤੇ ਭੰਗੜੇ ਪਾਉਂਦੇ ਨੇ, ਹੋਰ ਵੀ ਤੇ ਇੰਨੇ ਦੁਨੀਆ ਦੇ ਮੁਲਕਾਂ 'ਚ ਲੋਕ ਆਏ ਹੋਏ ਨੇ, ਕੋਈ ਹੋਰ ਕਰਦਾ ਇਹ ਕੰਮ?
ਹੂੰ ਜੀ।
ਤੇ ਦੁਨੀਆ ਨੇ ਸਾਰਿਆਂ ਨੇ ਗੱਡੀਆਂ ਲਈਆਂ ਹੋਈਆਂ ਸੀ, ਕੋਈ ਇਕੱਲਿਆਂ ਨੇ ਤਾਂ ਨਹੀਂ ਗੱਡੀਆਂ ਲਈਆਂ ਹੋਈਆਂ। ਤੇ ਜੇ ਅਸੀਂ ਆਪਣੀਆਂ ਗੱਡੀਆਂ ਦੇ ਉੱਤੇ ਇਹ ਹਥਿਆਰ, ਇਹਨਾਂ ਦੀਆਂ ਫੋਟੋਆਂ ਲਾਵਾਂਗੇ, ਅਸੀਂ ਹੋਰ ਇਸ ਕਿਸਮ ਦਾ ਸਾਡੀ ਡਰਾਈਵਿੰਗ ਸਹੀ ਨਹੀਂ ਹੋਏਗੀ, ਤਾਂ ਫਿਰ ਅਸੀਂ ਦੂਸਰਿਆਂ ਨੂੰ ਨਜ਼ਰ ਆਉਂਦੇ ਹਾਂ। ਸੋ ਮੇਰਾ ਇਹ ਮੰਨਣਾ ਹੈ ਕਿ ਸਾਨੂੰ ਜਿੱਥੇ ਰਹਿੰਦੇ ਹਾਂ ਅਸੀਂ, ਸਾਨੂੰ ਥੋੜ੍ਹਾ ਜਿਹਾ ਨਿਮਰਤਾ ਨਾਲ ਰਹਿਣਾ ਚਾਹੀਦਾ, ਇਸ ਤਰ੍ਹਾਂ ਰਹਿਣਾ ਚਾਹੀਦਾ ਕਿ ਦੂਸਰੇ ਨੂੰ ਮਹਿਸੂਸ ਨਾ ਹੋਏ ਕਿ ਯਾਰ ਇਹ ਕੋਈ ਸਾਡੀ ਸਪੇਸ 'ਚ ਵਿਘਨ ਪਾ ਰਿਹਾ। ਜਿਵੇਂ ਆਪਾਂ ਕਿਸੇ ਦੇ ਘਰ ਵੀ ਜਾਂਦੇ ਹਾਂ, ਮਹਿਮਾਨ ਦੇ ਤੌਰ 'ਤੇ ਵੀ ਜੇ ਜਾਂਦੇ ਹਾਂ, ਤਾਂ ਆਪਣੀ ਕੋਸ਼ਿਸ਼ ਹੁੰਦੀ ਕਿ ਜਿਸ ਘਰ 'ਚ ਅਸੀਂ ਗਏ ਹਾਂ ਉਹਦੇ 'ਚ ਉਹਨਾਂ ਨੂੰ ਨਾ ਸਾਡਾ ਕੋਈ ਭਾਰ ਨਾ ਮਹਿਸੂਸ ਹੋਏ, ਉਹਨਾਂ ਨੂੰ ਇਹ ਨਾ ਲੱਗੇ ਕਿ ਜਿਹੜੀ ਸਾਡੀ ਪ੍ਰਾਈਵੇਟ ਸਪੇਸ ਹੈ ਉਹਦੇ 'ਚ ਆ ਕੇ ਕਿਸੇ ਨੇ ਕੋਈ ਖਲਲ ਮਚਾ ਤਾ।
ਹੂੰ ਹੂੰ
ਅਸੀਂ ਉਹਨਾਂ ਦਾ ਵਾਸ਼ਰੂਮ ਵੀ ਇਸ ਤਰ੍ਹਾਂ ਯੂਜ਼ ਕਰੀਏ ਕਿ ਉਹਨੂੰ ਇਹ ਨਾ ਲੱਗੇ ਯਾਰ ਮੈਨੂੰ ਕੰਮ ਛੇੜ ਗਿਆ ਇਹ, ਉਹਨੂੰ ਚੰਗੀ ਤਰ੍ਹਾਂ ਧਿਆਨ ਰੱਖੀਏ ਇਸ ਗੱਲ ਦਾ, ਸਫਾਈ ਦਾ ਧਿਆਨ ਰੱਖੀਏ। ਇਹ ਸਲੀਕਾ ਹੁੰਦਾ ਨਾ ਕਿਤੇ ਜਾਣ ਦਾ।
ਜੀ।
ਇਸੇ ਤਰ੍ਹਾਂ ਜਦੋਂ ਅਸੀਂ ਕਿਸੇ ਮੁਲਕ 'ਚ ਗਏ ਹਾਂ, ਕਿਸੇ ਨਵੇਂ ਸ਼ਹਿਰ 'ਚ ਗਏ ਹਾਂ, ਉੱਥੇ ਅਸੀਂ ਗੰਦ ਨਾ ਪਾਈਏ। ਜਿਵੇਂ ਕਿ ਆਪਾਂ ਬਰੈਂਪਟਨ 'ਚ ਅਕਸਰ ਲੋਕ ਸ਼ਿਕਾਇਤ ਕਰਦੇ ਨੇ ਕਿ ਅਸੀਂ ਗੰਦ ਪਾਉਂਦੇ ਹਾਂ।
ਹੂੰ ਹੂੰ
ਅਸੀਂ ਸ਼ੋਰ ਸ਼ਰਾਬਾ ਨਾ ਕਰੀਏ। ਜੇ ਹੁਣ ਜਿਸ ਸਟਰੀਟ 'ਤੇ ਮੰਨ ਲਿਆ ਗੋਰਿਆਂ ਦੀ ਸਟਰੀਟ ਹੈ, ਇੱਕ ਘਰ ਤੁਹਾਡਾ ਆ ਗਿਆ ਤੇ ਤੁਸੀਂ ਕੁਰਸੀ ਡਾਹ ਕੇ ਆਪਣੇ ਰਾਹ 'ਚ ਮੂਹਰੇ ਬਹਿ ਜਾਣਾ, ਆਉਂਦੇ ਆਉਂਦੇ ਜਾਂਦਿਆਂ ਨੂੰ ਬਜ਼ੁਰਗਾਂ ਨੇ ਦੇਖਣਾ, ਜਾਂ ਰਾਤ ਨੂੰ ਤੁਸੀਂ ਲਾਊਡ ਮਿਊਜ਼ਿਕ ਲਾਉਣਾ, ਜਾਂ ਉੱਥੇ ਬੈਠ ਕੇ ਪਾਰਟੀਆਂ ਕਰਨੀਆਂ, ਇਹਦੇ ਨਾਲ ਫਿਰ ਆਂਢੀ ਗੁਆਂਢੀ ਪਰੇਸ਼ਾਨ ਹੁੰਦੇ ਆ ਨਾ।
ਹੂੰ ਜੀ।
ਸੋ ਇਹੋ ਜਿਹੀਆਂ ਗੱਲਾਂ ਰੇਸਿਜ਼ਮ ਪੈਦਾ ਕਰਦੀਆਂ, ਰੇਸਿਜ਼ਮ ਨੂੰ ਜਨਮ ਦਿੰਦੀਆਂ। ਇਹ ਨਹੀਂ ਮੈਂ ਕਹਿੰਦਾ ਕਿ ਰੇਸਿਜ਼ਮ ਕਈ ਵਾਰ ਉਂਝ ਵੀ ਹੁੰਦਾ ਕਿਸੇ ਵੀ ਭਾਈਚਾਰੇ ਨੂੰ ਦੇਖ ਕੇ, ਜਿਵੇਂ ਸਾਡੀ ਕਮਿਊਨਿਟੀ 'ਚ ਵੀ ਬਲੈਕ ਕਮਿਊਨਿਟੀ ਦੇ ਪ੍ਰਤੀ ਰੇਸਿਜ਼ਮ ਹੈ।
ਹੂੰ ਹੂੰ
ਸਾਨੂੰ ਪੰਜਾਬ ਦੇ ਵਿੱਚ ਕਈਆਂ ਨੂੰ ਐਵੇਂ ਜਿਹੜੇ ਵਿਚਾਰੇ ਬਿਹਾਰ, ਯੂਪੀ ਬਿਹਾਰ ਚੋਂ ਆਏ ਹੋਏ ਨੂੰ ਚੁੱਭੀ ਜਾਂਦੇ ਆ।
ਹੂੰ ਹੂੰ
ਜੇ ਤਾਂ ਚਲੋ ਕਿਤੇ ਕਿਸੇ ਨੇ ਗੜਬੜ ਕੀਤੀ ਤਾਂ ਵੀ ਠੀਕ ਹੈ, ਕਈਆਂ ਨੂੰ ਉਂਝ ਹੀ ਦੇਖ ਦੇਖ ਕੇ ਚੁੱਭੀ ਜਾਂਦੇ ਨੇ ਕਿ ਇੱਥੇ ਘੁੰਮਦੇ ਫਿਰਦੇ ਨੇ, ਇੱਥੇ ਇਹਨਾਂ ਨੇ ਜ਼ਮੀਨ ਖਰੀਦ ਲਈ ਹੈ, ਇੱਥੇ ਹੁਣ ਇਹਨਾਂ ਨੇ ਬਿਜ਼ਨਸ ਸ਼ੁਰੂ ਕਰ ਲਿਆ।
ਹੂੰ ਹੂੰ
ਸੋ ਕੁਦਰਤੀ ਇਹੋ ਜਿਹੇ ਖਿਆਲ ਤਾਂ ਮਨਾਂ 'ਚ ਆਉਂਦੇ ਹੀ ਨੇ, ਸਭ ਦੇ ਆਉਂਦੇ ਨੇ। ਜੇ ਸਾਨੂੰ ਆਉਂਦੇ ਨੇ ਯੂਪੀ ਬਿਹਾਰ 'ਚੋਂ ਆ ਰਹੀ ਲੇਬਰ ਨੂੰ ਲੈ ਕੇ, ਤੇ ਸਾਨੂੰ ਦੇਖ ਕੇ ਵੀ ਤਾਂ ਗੋਰਿਆਂ ਨੂੰ ਜਾਂ ਦੂਸਰੀਆਂ ਕਮਿਊਨਿਟੀ ਨੂੰ ਆਉਂਦੇ ਹੋਣਗੇ ਨਾ।
ਤੇ ਹੁਣ ਸਾਡਾ ਫਰਜ਼ ਇਹ ਬਣਦਾ ਵੀ ਅਸੀਂ ਇਸ ਗੱਲ ਦਾ ਧਿਆਨ ਰੱਖੀਏ ਕਿ ਉਹਨਾਂ ਨੂੰ, ਉਹਨਾਂ ਦੇ ਸਬਰ ਨੂੰ ਇੰਨਾ ਨਾ ਟੈਸਟ ਕਰੀਏ ਕਿ ਕੱਲ੍ਹ ਨੂੰ ਉਹ ਵਾਇਲੈਂਸ 'ਚ ਨਿਕਲਣਾ ਸ਼ੁਰੂ ਹੋ ਜਾਏ।
ਕੀ ਆਪਣੀਆਂ ਚੀਜ਼ਾਂ ਨੂੰ ਸੈਲੀਬ੍ਰੇਟ ਕਰਨਾ ਇਹ ਵੀ ਅੱਗੇ ਨਫ਼ਰਤ ਨੂੰ ਵਧਾ ਰਿਹਾ? ਹੁਣ ਤੁਸੀਂ ਇੱਥੇ ਲੰਬੇ ਸਮੇਂ ਤੋਂ ਇੱਥੇ ਵਿਚਰ ਰਹੇ ਹੋ, ਹੁਣ ਅਸੀਂ ਦੇਖਿਆ ਵੀ ਕਈ ਵੀਡੀਓਜ਼ ਇਹੋ ਜਿਹੀਆਂ ਆਉਂਦੀਆਂ ਨੇ ਜਿਹਨੂੰ ਲੈ ਕੇ ਨੀਚੇ ਕਾਫੀ ਹੇਟ ਕਮੈਂਟਸ ਵੀ ਆਉਂਦੇ ਆ। ਸਾਡੀ ਕਮਿਊਨਿਟੀ ਨੂੰ ਲੱਗਦਾ ਕਿ ਅਸੀਂ ਆਪਣੇ ਕਲਚਰ ਨੂੰ ਫੋਲੋ ਕਰ ਰਹੇ ਹਾਂ, ਜਾਗੋ ਕੱਢਣ ਦੀਆਂ ਵੀਡੀਓਜ਼ ਤੁਸੀਂ ਦੇਖੀਆਂ।
ਦੇਖੋ, ਮੈਂ ਇੱਕ ਐਗਜ਼ਾਮਪਲ ਦਿੰਦਾ। ਬਿਹਾਰ ਆਪਣਾ ਲੁਧਿਆਣੇ 'ਚ ਪਿੱਛੇ ਜੇ ਕੋਈ ਦਿਨ ਸੀ, ਕੋਈ ਫੈਸਟੀਵਲ ਸੀ ਹਨ, ਜਿੱਥੇ ਹੁਣ ਯੂਪੀ ਬਿਹਾਰ ਵਾਲਿਆਂ ਨੇ ਆਪਣਾ ਕਲਚਰ ਸੀ, ਉਹਨੇ ਬਹੁਤ ਵੱਡੇ ਸਕੇਲ 'ਤੇ ਬਣਾਇਆ, ਤੇ ਸਾਡੇ ਕਈ ਲੋਕਾਂ ਨੂੰ ਸੋਸ਼ਲ ਮੀਡੀਆ 'ਤੇ ਬੜੀ ਤਕਲੀਫ ਹੋਈ ਕਿ ਲੁਧਿਆਣਾ ਤਾਂ ਜੀ ਯੂਪੀ ਬਣ ਗਿਆ ਜਾਂ ਬਿਹਾਰ ਬਣ ਗਿਆ।
ਜੀ। ਛਠ ਪੂਜਾ ਮੇਰੇ ਖਿਆਲ 'ਚ ਹੋਈ ਸੀ। ਹੂੰ ਹੂੰ ਹੂੰ
ਸੋ ਤੁਹਾਨੂੰ ਜੇ ਉਹ ਆ ਕੇ ਆਪਣਾ ਤਿਉਹਾਰ ਮਨਾ ਰਹੇ ਨੇ, ਉਹਦੀ ਤਾਂ ਤਕਲੀਫ ਹੋ ਰਹੀ ਹੈ, ਤੇ ਜਦੋਂ ਤੁਸੀਂ ਇੱਥੇ ਆ ਰਹੇ ਹੋ ਦੂਸਰੇ ਮੁਲਕਾਂ 'ਚ, ਜਿਹੜਾ ਕਿ ਟੋਟਲੀ ਡਿਫਰੈਂਟ ਕਲਚਰ ਹੈ, ਚਲੋ ਇੰਡੀਆ ਦੇ ਇੱਕ ਹਿੱਸੇ 'ਚੋਂ ਦੂਜੇ ਹਿੱਸੇ 'ਚ ਗਿਆ ਨਾ, ਫਿਰ ਵੀ ਇੱਕ ਸਿਮਿਲਰ ਜਿਹਾ ਕਲਚਰ ਹੈ, ਇੱਥੇ ਬਿਲਕੁਲ ਡਿਫਰੈਂਟ ਕਲਚਰ ਹੈ।
ਜੀ। ਹੂੰ ਹੂੰ ਹੂੰ
ਜੇ ਇੱਥੇ ਆ ਕੇ ਤੁਸੀਂ ਜਾਗੋਆਂ ਕੱਢੋਗੇ, ਜੇ ਇੱਥੇ ਆ ਕੇ ਤੁਸੀਂ ਹੋਰ ਵੱਡੇ ਵੱਡੇ ਇਕੱਠ ਕਰਾਂਗੇ, ਤਾਂ ਮੈਂ ਨਹੀਂ ਕਹਿੰਦਾ ਵੀ ਇਹ ਗਲਤ ਹੈ, ਪਰ ਮੇਰੇ ਕਹਿਣ ਦਾ ਮਤਲਬ ਵੀ ਜੇ ਅਸੀਂ ਇਸ ਗੱਲ ਦਾ ਧਿਆਨ ਰੱਖੀਏ ਕਿ ਇਹ ਇੰਨਾ ਕੁ ਧਿਆਨ ਰੱਖੀਏ ਕਿ ਜਿਹੜੇ ਦੂਸਰੇ ਲੋਕ ਨੇ ਉਹਨਾਂ ਨੂੰ ਇਹ ਓਪਰਾ ਨਾ ਲੱਗੇ, ਉਹਨੂੰ ਇਹਦੇ 'ਚ ਸ਼ਾਮਲ ਕਰਨ ਦੀ ਕੋਸ਼ਿਸ਼ ਕਰੀਏ, ਉਹਨੂੰ ਇੰਗੇਜ ਕਰੀਏ, ਤਾਂ ਉਹਦੇ ਨਾਲ ਸਿਰਫ ਖਿਆਲ ਹੀ ਰੱਖਣਾ ਹੁੰਦਾ ਨਾ ਵੀ ਮੈਂ ਕਿਤੇ ਵੀ ਗਿਆ, ਇੰਡੀਵਿਜੂਅਲ ਲੈਵਲ 'ਤੇ ਵੀ ਜਦੋਂ ਆਪਾਂ ਦੇਖਦੇ ਹਾਂ, ਹੁਣ ਇਹ ਜਿਸ ਤਰੀਕੇ ਨਾਲ ਸਾਡਾ ਯੂਥ ਜਾ ਕੇ ਬੀਚਸ ਦੇ ਉੱਤੇ ਖਰਾਬ ਕਰਦਾ ਕੰਮ, ਜਿਸ ਤਰੀਕੇ ਨਾਲ ਅਸੀਂ ਆਹ ਜਿਹੜੀਆਂ ਪਬਲਿਕ ਥਾਵਾਂ ਨੇ, ਜਿਵੇਂ ਆਹ ਵੰਡਰਲੈਂਡ ਹੈ, ਵੰਡਰਲੈਂਡ 'ਤੇ ਕਿੰਨੇ ਇਸ਼ੂ ਹੋਏ ਨੇ, ਹੈ ਨਾ, ਦੀਵਾਲੀ 'ਤੇ ਕਿੰਨੇ ਹੋਏ ਆ।
ਹੂੰ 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 ਹੈਲੋਈਨ ਐਂਡ ਦੀਵਾਲੀ ਦੀਆਂ ਵੀਡੀਓਜ਼ ਦੇਖ ਲਓ।
ਜੇ ਤੁਸੀਂ ਪਟਾਕੇ ਇੱਥੇ ਦੇਖੋ, ਸਾਰੇ ਲੋਕ ਚਲਾਉਂਦੇ ਸੀ, ਇੱਥੇ ਨਿਊ ਈਅਰ ਦੇ ਉੱਤੇ, ਕ੍ਰਿਸਮਸ ਦੇ ਉੱਤੇ, ਇੱਕ ਅੱਧੇ ਹੋਰ ਦਿਨ ਦੇ ਉੱਤੇ ਪਟਾਕੇ ਚੱਲਦੇ ਸੀ, ਪਰ ਇੱਥੇ ਪਟਾਕੇ ਚਲਾਉਣ ਦਾ ਇੱਕ ਤਰੀਕਾ ਸੀ ਕਿ ਲੋਕ ਚਲਾਉਣਗੇ ਤੇ 10 ਕੁ ਵਜੇ ਬੰਦ ਕਰ ਦੇਣਗੇ।
ਹੂੰ ਹਾਂਜੀ।
ਹੁਣ ਜਦੋਂ ਅਸੀਂ ਪਟਾਕੇ ਚਲਾਉਣ ਲੱਗੇ ਤੇ ਜਦੋਂ ਸਾਰੀ ਸਾਰੀ ਰਾਤ ਸਵੇਰੇ 3-3 ਵਜੇ ਤੱਕ ਪਟਾਕੇ ਚਲਾਏ, ਤੇ ਦੂਜੇ ਜਿਹੜੇ ਲੋਕਾਂ ਨੇ ਕੰਮ ਕਰਨ ਜਾਣਾ ਉਹ ਉਹਨਾਂ ਦੀ ਨੀਂਦ ਖਰਾਬ ਹੋ ਗਈ, ਲੋਕਾਂ ਦੇ ਘਰਾਂ 'ਚ ਜਿਹੜੇ ਪੈਟਸ ਨੇ ਉਹ ਪਰੇਸ਼ਾਨ ਹੋ ਗਏ, ਤੇ ਫਿਰ ਇਹ ਕੋਈ ਚੰਗਾ ਤਰੀਕਾ ਥੋੜ੍ਹਾ ਤਿਉਹਾਰ ਆਪਣੇ ਕਲਚਰ ਮਨਾਉਣ ਦਾ। ਹੁਣ ਜਦੋਂ ਇੱਥੇ ਨਗਰ ਕੀਰਤਨ ਸੀਗਾ ਪੀਲ ਰੀਜਨ 'ਚ ਜਿਹੜਾ ਹੁੰਦਾ ਹੈ, ਤੇ ਮਤਲਬ ਉੱਥੇ ਲੋਕਾਂ ਦੇ ਘਰਾਂ ਦੇ ਅੱਗੇ ਘਾਹ ਜਿਹੜਾ ਲਾਇਆ ਹੁੰਦਾ ਉਹ ਖਰਾਬ ਕਰਤਾ ਲੋਕਾਂ ਨੇ ਕਾਰਾਂ ਖੜ੍ਹੀਆਂ ਕਰ ਕਰਕੇ।
ਜੀ। ਹੂੰ ਹੂੰ ਜੀ।
ਸਾਨੂੰ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਤਾਂ ਕਿ ਜਿਹੜੇ ਲੋਕਲ ਲੋਕ ਨੇ ਉਹਨਾਂ ਦੀ ਲਾਈਫ 'ਚ ਅਸੀਂ ਵਿਘਨ ਨਾ ਪਾਈਏ, ਉਹਨਾਂ ਨੂੰ ਅਸੀਂ ਡਿਸਟਰਬ ਨਾ ਕਰੀਏ, ਉਹ ਬਲਕਿ ਅਸੀਂ ਇਸ ਤਰੀਕੇ ਨਾਲ ਆਪਣੇ ਤਿਉਹਾਰ ਮਨਾਈਏ ਕਿ ਉਹਨਾਂ ਨੂੰ ਚੰਗਾ ਲੱਗੇ। ਜਿਵੇਂ ਕਈ ਲੋਕ, ਸਿਆਣੇ ਲੋਕ, ਜੇ ਮੰਨ ਲਿਆ ਕੋਈ ਉਹਨਾਂ ਨੇ ਆਪਣੀ ਇਵੈਂਟ ਕਰਨੀ ਹੈ ਵਿਆਹ ਦੀ, ਸਗੋਂ ਆਂਢੀਆਂ ਗੁਆਂਢੀਆਂ ਨੂੰ ਜੇ ਦੂਸਰੇ ਕਲਚਰ ਦੇ ਨੇ ਉਹਦੇ 'ਚ ਇਨਵਾਈਟ ਕਰਦੇ ਨੇ ਤਾਂ ਕਿ ਉਹਨਾਂ ਨੂੰ ਅਪਣੱਤ ਦੀ ਭਾਵਨਾ ਪੈਦਾ ਹੋਏ, ਉਹ ਇਉਂ ਨਾ ਮਹਿਸੂਸ ਕਰਨ ਕਿ ਇਹਨਾਂ ਨੇ ਪਤਾ ਨਹੀਂ ਕੀ ਅਲੱਗ ਕਿਸੇ ਏਲੀਅਨ ਵਰਲਡ 'ਚੋਂ ਕੋਈ ਚੀਜ਼ ਲੈ ਕੇ ਆ ਗਏ।
ਇਨਵਾਈਟ ਕਰਦੇ ਆ। ਹੂੰ
ਸੋ ਇਹ ਮੇਰਾ ਕਹਿਣ ਦਾ ਮਤਲਬ ਹੈ ਕਿ ਲੋਕਾਂ ਦੇ ਮਨਾਂ 'ਚ ਬਾਇਸ ਤਾਂ ਹੁੰਦੇ ਨੇ, ਪਰ ਜਦੋਂ ਆਪਾਂ ਕਿਸੇ ਨਵੀਂ ਥਾਂ 'ਤੇ ਜਾਂਦੇ ਹਾਂ ਤਾਂ ਸਾਨੂੰ ਇਹ ਵੀ ਧਿਆਨ ਰੱਖਣਾ ਚਾਹੀਦਾ ਕਿ ਅਸੀਂ ਆਪਣੇ ਵਰਤੋਂ ਵਿਹਾਰ ਨਾਲ ਉਹਨਾਂ ਦੇ ਬਿਹੇਵੀਅਰ ਨੂੰ ਬਦਲਣਾ, ਨਾ ਕਿ ਉਹਨਾਂ ਨੂੰ ਹੋਰ ਚਿੜਾਉਣਾ ਜਾਂ ਉਹਨਾਂ ਨੂੰ ਥ੍ਰੈਟਨਡ ਫੀਲ ਕਰਾਉਣਾ।
ਤੁਹਾਨੂੰ ਲੱਗਦਾ ਵੀ ਇਮੀਗ੍ਰੇਸ਼ਨ ਨੇ ਰੇਸਿਜ਼ਮ ਨੂੰ ਕਿਤੇ ਨਾ ਕਿਤੇ ਵਧਾਵਾ ਦਿੱਤਾ?
ਡੈਫੀਨਿਟਲੀ ਕੀਤਾ। ਇਮੀਗ੍ਰੇਸ਼ਨ ਬਹੁਤ ਵੱਡੀ ਚੀਜ਼ ਹੈ। ਦੇਖੋ, ਸਾਨੂੰ ਪੰਜਾਬੀਆਂ ਨੂੰ ਇਹ ਗੱਲਾਂ ਕਹਿਣ ਦੀ ਲੋੜ ਨਹੀਂ ਪੈਣੀ ਚਾਹੀਦੀ, ਕਿਉਂਕਿ ਪੰਜਾਬ ਦੇ ਵਿੱਚ ਆਪਣੇ ਹੀ ਮੁਲਕ ਚੋਂ, ਕਿਸੇ ਬਾਹਰੋਂ ਨਹੀਂ, ਯੂਪੀ ਬਿਹਾਰ ਚੋਂ ਲੋਕ ਆਏ ਔਰ ਸਾਡੀ ਜ਼ਰੂਰਤ ਦੇ ਵਾਸਤੇ ਆਏ, ਔਰ ਜਦੋਂ ਉਹ ਬੰਦ ਹੋਏ ਸੀ, ਦੇਖੋ ਕਿਵੇਂ ਅਸੀਂ ਸੱਦੇ ਭੇਜਦੇ ਸੀ ਉਹਨਾਂ ਨੂੰ।
ਹੂੰ ਹੂੰ ਬਿਲਕੁਲ।
ਹੁਣ ਸਾਡੇ ਚੋਂ ਇੱਕ ਪੋਲੀਟੀਕਲ ਐਕਟਿਵਿਸਟ ਦਾ ਇੱਕ ਤਬਕਾ ਜਿਹੜਾ, ਜਿਨ੍ਹਾਂ ਨੂੰ ਕੁਛ ਨਾ ਕੁਛ ਖਿਆਲ ਸੁੱਝਦੇ ਰਹਿੰਦੇ ਨੇ, ਉਹ ਉਹਨਾਂ ਦੇ ਖਿਲਾਫ ਹੀ ਮੁਹਿੰਮ ਚਲਾਈ ਜਾਂਦਾ। ਮੈਂ ਨਹੀਂ ਕਹਿੰਦਾ ਕਿ ਇਹ ਪ੍ਰੋਬਲਮ ਹੈ, ਮੇਰੇ ਕਹਿਣ ਦਾ ਮਤਲਬ ਹੈ, ਮੈਂ ਵੀ ਇਹ ਮੰਨਦਾ, ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ, ਅਨਕੰਟਰੋਲਡ ਇਮੀਗ੍ਰੇਸ਼ਨ ਹਮੇਸ਼ਾ ਗੜਬੜ ਕਰਦੀ ਹੈ, ਚਾਹੇ ਇੱਕ ਸੂਬੇ ਚੋਂ ਦੂਜੇ ਸੂਬੇ 'ਚ ਹੋਵੇ, ਚਾਹੇ ਇੱਕ ਮੁਲਕ ਚੋਂ ਦੂਜੇ ਮੁਲਕ 'ਚ ਹੋਵੇ, ਇੱਕ ਕਲਚਰ ਚੋਂ ਦੂਜੇ ਕਲਚਰ 'ਚ ਹੋਵੇ। ਕਿਉਂ? ਤੁਸੀਂ ਹੋਰ ਛੱਡੋ, ਪੰਜਾਬ ਦੇ ਵਿੱਚ ਜਿਹੜੇ ਪਿੰਡਾਂ ਵਾਲਾ ਬੰਦਾ ਇਹ ਸਮਝ ਸਕਦਾ, ਇੱਕ ਹੀ ਪਿੰਡ ਚੋਂ ਜੇ ਕਿਸੇ ਦੂਸਰੇ ਪਿੰਡ ਚੋਂ ਆ ਕੇ ਕੋਈ ਪਰਿਵਾਰ ਵਸਿਆ ਹੋਵੇ ਨਾ, ਉਹਨੂੰ ਕਈ ਕਈ ਸਾਲ ਲੱਗ ਜਾਂਦੇ ਨੇ ਆਪਣੇ ਉੱਥੇ ਥਾਂ ਬਣਾਉਣ ਲਈ।
ਹੂੰ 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 ਹੂੰ
ਤੇ ਜਿਨ੍ਹਾਂ ਪਿੰਡਾਂ 'ਚ ਹੁਣ ਬਾਹਰੋਂ ਆ ਕੇ ਮੰਨ ਲਿਆ ਕੋਈ ਜਿਹੜੇ ਯੂਪੀ ਬਿਹਾਰ ਦੀ ਲੇਬਰ ਹੈ, ਇਹਨਾਂ ਨੇ ਆ ਕੇ ਕੋਈ ਜ਼ਮੀਨ ਖਰੀਦ ਲਈ ਜਾਂ ਘਰ ਬਣਾ ਲਿਆ, ਤਾਂ ਲੋਕਲ ਬੰਦੇ ਕਾਫੀ ਦੇਰ ਉਹਨੂੰ ਐਕਸੈਪਟ ਨਹੀਂ ਕਰਨਗੇ, ਚੁੱਭਦੀ ਰਹੇਗੀ ਇਹ ਚੀਜ਼।
ਬਿਲਕੁਲ।
ਤੇ ਇਸੇ ਤਰ੍ਹਾਂ ਜਦੋਂ ਅਸੀਂ ਦੂਸਰਿਆਂ ਦੇ ਮੁਲਕਾਂ ਦੇ 'ਚ ਆ ਕੇ, ਦੂਸਰਿਆਂ ਦੇ ਖੂਬਸੂਰਤ ਸ਼ਹਿਰਾਂ 'ਚ ਆ ਕੇ, ਉੱਥੇ ਆ ਕੇ ਨਾ ਸਿਰਫ ਪ੍ਰਾਪਰਟੀਆਂ ਖਰੀਦਦੇ ਹਾਂ, ਬਲਕਿ ਫਿਰ ਉੱਥੇ ਆਪਣਾ ਰੌਲਾ ਰੱਪਾ ਵੀ ਪਾਉਂਦੇ ਹਾਂ, ਫਿਰ ਅਸੀਂ ਆਪਣੇ ਤਿਉਹਾਰ ਵੀ ਉੱਥੇ ਮਨਾਉਂਦੇ ਹਾਂ, ਅਸੀਂ ਵੱਡੇ ਵੱਡੇ ਆਪਣੇ ਵਿਆਹ ਵੀ ਕਰਦੇ ਹਾਂ, ਤਾਂ ਇਹਨਾਂ ਗੱਲਾਂ ਨਾਲ ਲੋਕਲ ਲੋਕਾਂ ਦੇ ਮਨਾਂ 'ਚ ਡਰ ਮਹਿਸੂਸ ਹੁੰਦਾ। ਜਿਵੇਂ ਹੁਣ ਯੂਰਪ 'ਚੋਂ ਆਇਆ, ਯੂਰਪ 'ਚੋਂ ਇਹ ਮਿਡਲ ਈਸਟ 'ਚੋਂ ਬਹੁਤ ਲੋਕ ਗਏ, ਹੁਣ ਇੱਕ ਡਿਫਰੈਂਟ ਤਰ੍ਹਾਂ ਦਾ ਕਲਚਰ ਹੈ, ਉੱਥੇ ਜਾ ਕੇ ਤੁਸੀਂ ਗਲੀਆਂ 'ਚ ਨਮਾਜ਼ ਕਰਨ ਲੱਗ ਜਾਓ
ਹੂੰ ਹੂੰ ਹੂੰ
ਇਕੱਠੇ ਹੋ ਕੇ, ਤੇ ਲੋਕਲ ਲੋਕਾਂ ਨੇ ਰਿਐਕਟ ਕਰਨਾ ਹੀ ਹੈ ਨਾ।
ਜੀ।
ਸੋ ਇਹ ਗੱਲਾਂ ਜਿਹੜੀ ਇਮੀਗ੍ਰੇਸ਼ਨ ਹੈ ਨਾ, ਇਮੀਗ੍ਰੇਸ਼ਨ ਲੋੜੋਂ ਵੱਧ ਇਮੀਗ੍ਰੇਸ਼ਨ ਵੀ ਪ੍ਰੋਬਲਮਸ ਪੈਦਾ ਕਰਦੀ ਹੈ। ਇਸ ਕਰਕੇ ਜਿਹੜੀ ਇਹ ਸਾਡੀ ਜਿਹੜੀ ਟ੍ਰੈਡੀਸ਼ਨਲ ਪਾਲਿਸੀ ਰਹੀ ਹੈ ਸਾਡੇ ਸਰਕਾਰਾਂ ਦੀ, ਕਿ ਉਹ ਹਰ ਸਾਲ ਨਾ ਉਹਨਾਂ ਨੇ ਇੱਕ ਨੰਬਰ ਰੱਖਿਆ ਸੀ ਵੀ ਲੱਖ 1.5 ਲੱਖ ਤੋਂ ਵੱਧ ਲੋਕ ਨਹੀਂ ਆਉਣੇ ਚਾਹੀਦੇ, ਤਾਂ ਕਿ ਜਿੰਨੇ ਕੁ ਲੋਕ ਆਉਣ ਉਨੇ ਕੁ ਲੋਕਲ ਕਲਚਰ 'ਚ ਸਮਾ ਜਾਣ ਤੇ ਲੋਕਲ ਲੋਕ ਥ੍ਰੈਟਨ ਨਾ ਫੀਲ ਕਰਨ।
ਹੂੰ ਹੂੰ
ਇਹ ਜਿਹੜੇ ਸਾਡੇ ਨਵੇਂ ਲੀਡਰ ਆਏ ਵਿਜ਼ਨਰੀ, ਇਹ ਟਰੂਡੋ ਨੂੰ ਹੀ ਖਿਆਲ ਸੁੱਝਿਆ ਸੀ ਇਹ ਕਿ ਅਸੀਂ ਹਰ ਸਾਲ 1% ਪਾਪੂਲੇਸ਼ਨ ਦਾ ਐਡ ਕਰਨਾ, ਤੇ ਉਹਦੇ ਨਾਲ ਜੋ ਕੁਝ ਹੋਇਆ ਹੁਣ ਅਸੀਂ ਦੇਖ ਹੀ ਰਹੇ ਹਾਂ, ਤੁਹਾਨੂੰ ਵੀ ਪਤਾ, ਆਪਾਂ ਰੋਜ਼ ਦੇਖਦੇ ਹਾਂ ਕੀ ਹੋ ਰਿਹਾ।
ਸੋ ਹੁਣ ਜਿਵੇਂ ਆਪਾਂ ਗੱਲ ਕਰ ਰਹੇ ਹਾਂ, Canada ਵਿੱਚ ਵੀ ਇਹ ਰੁਝਾਨ ਵਧਣਾ ਸ਼ੁਰੂ ਹੋ ਗਿਆ, ਕੈਲਗਰੀ ਦਾ ਇੱਕ ਇਨਸੀਡੈਂਟ ਅਸੀਂ ਦੇਖਿਆ, ਹੁਣ ਇਸ ਨੂੰ ਕੰਟਰੋਲ ਕਿੱਦਾਂ ਕੀਤਾ ਜਾ ਸਕਦਾ ਹੈ?
ਕੰਟਰੋਲ ਤੇ ਮੈਂ ਜਿਵੇਂ ਆਪਾਂ ਸਾਰੀਆਂ ਗੱਲਾਂ ਕੀਤੀਆਂ ਕਿ ਕੰਟਰੋਲ ਕਰਨ ਦਾ ਇੱਕ ਤਾਂ ਚਲੋ ਸਰਕਾਰ ਦੇ ਲੈਵਲ ਤੇ ਹੈ ਕਿ ਪਾਪੂਲੇਸ਼ਨ ਇੰਨੀ ਰਫ਼ਤਾਰ ਨਾਲ ਨਹੀਂ ਵਧਣੀ ਚਾਹੀਦੀ।
ਇਮੀਗ੍ਰੇਸ਼ਨ ਇਸ ਤਰੀਕੇ ਦੀ ਨਹੀਂ ਹੋਣੀ ਚਾਹੀਦੀ ਕਿ ਇੱਕਦਮ ਜਿਹੜੇ ਲੋਕਲ ਲੋਕਾਂ ਨੂੰ ਐਂ ਲੱਗੇ ਕਿ ਬਾਹਰੋਂ ਆ ਕੇ ਲੋਕਾਂ ਨੇ ਸਾਰੇ ਸਾਡੇ ਤੇ ਮੁਲਕ 'ਤੇ ਕਬਜ਼ਾ ਕਰ ਲਿਆ।
ਹੂੰ ਹੂੰ
ਇਹ ਭਾਵਨਾ ਨਹੀਂ ਜਾਣੀ ਚਾਹੀਦੀ। ਲੋਕਲ ਲੋਕਾਂ ਦੀ ਸਾਨੂੰ ਰਿਸਪੈਕਟ ਕਰਨੀ ਚਾਹੀਦੀ ਹੈ, ਉਹਨਾਂ ਦੇ ਕਲਚਰ ਦੀ ਰਿਸਪੈਕਟ ਕਰਨੀ ਚਾਹੀਦੀ ਹੈ, ਉਹਨਾਂ ਦੇ ਕਲਚਰ ਨੂੰ ਪਹਿਲ ਦੇਣੀ ਚਾਹੀਦੀ ਹੈ। ਬਲਕਿ ਜੇ ਤੁਸੀਂ ਜਿਸ ਮਤਲਬ ਮੈਂ ਤਾਂ ਇਹ ਸਮਝਦਾ, ਜਿਹੜੇ ਸਿਆਣੇ ਬੰਦੇ ਨੂੰ ਮੈਂ ਉਹਨਾਂ ਨੂੰ ਦੇਖਿਆ ਕਿ ਉਹਨਾਂ ਦੇ ਆਂਢ ਗੁਆਂਢ 'ਚ ਜੇ ਕੋਈ ਗੋਰਾ ਰਹਿ ਰਿਹਾ ਜਾਂ ਕੋਈ ਚਾਈਨੀਜ਼ ਰਹਿ ਰਿਹਾ, ਤੇ ਜਦੋਂ ਉਹਨਾਂ ਦਾ ਕੋਈ ਤਿਉਹਾਰ ਹੁੰਦਾ ਤੇ ਉਹ ਆਪ ਉਹਨਾਂ ਨੂੰ ਵਧਾਈ ਦੇਣ ਜਾਂਦੇ ਨੇ, ਜਾਂ ਕੋਈ ਸਵੀਟਸ ਦਾ ਜਾਂ ਕੋਈ ਕੁਛ ਕਿਸੇ ਵੀ ਤਰੀਕੇ ਨਾਲ ਉਹਨਾਂ ਨੂੰ ਮਤਲਬ ਇਸ ਗੱਲ ਦਾ ਅਹਿਸਾਸ ਕਰਾਉਂਦੇ ਨੇ ਕਿ ਅਸੀਂ ਤੁਹਾਡੇ ਕਲਚਰ ਦੀ ਰਿਸਪੈਕਟ ਕਰਦੇ ਹਾਂ।
ਹੂੰ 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 ਹੂੰ
ਸੋ ਇੱਕ ਤਾਂ ਸਾਨੂੰ ਲੋਕਲ ਕਲਚਰ ਦੀ ਰਿਸਪੈਕਟ ਕਰਨੀ ਚਾਹੀਦੀ, ਇੱਕ ਤਾਂ ਸਾਡੇ ਵੱਲੋਂ ਇਹ ਹੋ ਸਕਦਾ, ਤੇ ਦੂਸਰਾ ਕਿ ਸਰਕਾਰ ਨੰਬਰ ਕੰਟਰੋਲ 'ਚ ਰੱਖੇ, ਇੰਨੇ ਲੋਕ ਨਾ ਆਉਣ। ਤੇ ਦੂਸਰਾ ਜਿਸ ਤਰੀਕੇ ਦੇ ਲੋਕ ਆਏ, ਦੇਖੋ ਇਹ ਸਟੂਡੈਂਟ ਵੀਜ਼ਾ ਪ੍ਰੋਗਰਾਮ ਨੇ ਬਹੁਤ ਪ੍ਰੋਬਲਮ ਕ੍ਰੀਏਟ ਕੀਤੀ।
ਹੂੰ ਹੂੰ
ਉਹਦਾ ਕਾਰਨ ਇਹ ਸੀ ਕਿ ਜਿਹੜੇ ਸਾਡੇ ਪਹਿਲਾਂ ਲੋਕ ਆਉਂਦੇ ਸੀ, ਫੈਮਿਲੀਜ਼ ਨਾਲ ਆਉਂਦੇ ਸੀ ਤੇ ਆ ਕੇ ਕੰਮਾਂ ਕਾਰਾਂ 'ਚ ਲੱਗ ਜਾਂਦੇ ਸੀ, ਉਹ ਜਲਦੀ ਲੋਕਲ ਕਲਚਰ 'ਚ ਮਿਕਸ ਹੋ ਜਾਂਦੇ ਸੀ, ਇੰਟੈਗਰੇਟ ਹੋ ਜਾਂਦੇ ਸੀ।
ਮਿਕਸ ਹੋ ਜਾਂਦੇ ਸੀ।
ਜਦੋਂ ਹੁਣ ਆਇਆ ਸਟੂਡੈਂਟ ਤਬਕਾ, ਇਹਨਾਂ ਨੇ ਇਕੱਠੇ ਰਹਿਣਾ, ਆਪਸ 'ਚ ਹੀ ਰਹਿਣਾ, ਯੂਥ ਹੈ ਉਹ ਘੁੰਮਦਾ ਫਿਰਦਾ, ਉਹਨਾਂ ਦੇ ਇੱਕ ਆਪਣਾ ਲਾਈਫ ਸਟਾਈਲ ਹੈ, ਤੇ ਉਹਨਾਂ ਦੇ ਉਹ ਲੋਕਲ ਕਲਚਰ ਦੇ ਵਿੱਚ ਛੇਤੀ ਛੇਤੀ ਇੰਟੀਗ੍ਰੇਟ ਨਹੀਂ ਹੁੰਦੇ, ਕਿਉਂਕਿ ਵਿਹਲੇ ਨੇ, ਇਕੱਲੇ ਨੇ, ਆਪਸ 'ਚ ਇਕੱਠੇ ਹੀ ਨੇ, ਤੇ ਫਿਰ ਉਹ ਪਾਰਟੀਆਂ ਵੀ ਕਰਦੇ ਨੇ, ਘੁੰਮਦੇ ਫਿਰਦੇ ਵੀ ਨੇ।
ਹੂੰ
ਇਹ ਜ਼ਿਆਦਾ ਵਿਜ਼ੀਬਲ ਤਬਕਾ ਸੀ ਤੇ ਇਹਦੇ ਨਾਲ ਜ਼ਿਆਦਾ ਪ੍ਰੋਬਲਮਸ ਆਈਆਂ ਨੇ। ਪ੍ਰੋਬਲਮ ਤਾਂ ਚਲੋ ਪਹਿਲਾਂ ਵੀ ਸੀਗੀਆਂ, ਪਰ ਕਿਉਂਕਿ ਸਟੂਡੈਂਟ ਵਿਜ਼ੀਬਲ ਜ਼ਿਆਦਾ ਨੇ ਔਰ ਉਹਨਾਂ ਦੀ ਐਕਟੀਵਿਟੀ, ਤੋਰਾ ਫੇਰਾ, ਉਹਨਾਂ ਦੀਆਂ ਕਾਰਾਂ, ਉਹਨਾਂ ਸਾਰਾ ਕੁਝ ਦਿਸਦਾ ਜ਼ਿਆਦਾ, ਇਸ ਕਰਕੇ ਫਿਰ ਇਹਦੇ ਨਾਲ ਜ਼ਿਆਦਾ ਵਧੀਆ ਨੇ। ਜਿਵੇਂ ਬੀਚਸ 'ਤੇ ਆਪਾਂ ਬੀਚ ਟਾਊਨ 'ਚ ਦੇਖਿਆ ਹੀ ਹੈ ਨਾ ਛੋਟੇ ਛੋਟੇ, ਕਿ ਬੀਚਸ 'ਤੇ ਜਾ ਕੇ, ਕਿਉਂਕਿ ਪੁਰਾਣੇ ਲੋਕ ਇੱਥੇ ਬੀਚਸ ਜਾਂਦੇ ਸੀ, ਜਿਹੜੇ ਸਾਡੇ ਵਰਗੇ ਲੋਕ ਸੀਗੇ ਪਹਿਲਾਂ, ਉਹ ਕੌਣ ਬੀਚਾਂ 'ਤੇ ਜਾਂਦਾ ਸੀ?
ਹੂੰ ਬਿਲਕੁਲ।
ਪਰ ਇਹ ਜਿਹੜਾ ਬੀਚਸ 'ਤੇ ਜਾਣ ਦਾ, ਫੋਟੋਆਂ ਖਿਚਾਉਣ ਦਾ ਕੰਮ ਤੇ ਸਟੂਡੈਂਟ ਨੇ ਸ਼ੁਰੂ ਹੋਇਆ ਨਾ।
ਹੂੰ ਹੂੰ
ਪਰ ਹੁਣ ਬੀਚਸ 'ਤੇ ਜਾਣਾ ਕੋਈ ਬੁਰਾਈ ਨਹੀਂ ਹੈ, ਪਰ ਬੀਚਸ ਦੇ ਉੱਤੇ ਜਾਣ ਦਾ ਗੋਰਿਆਂ ਦਾ ਇੱਕ ਸਲੀਕਾ ਸੀ।
ਜੀ।
ਤੁਸੀਂ ਉੱਥੇ ਜਾ ਕੇ ਦੂਸਰਿਆਂ ਨੂੰ ਦੇਖਦੇ ਰਹੋ, ਹੈ ਨਾ, ਤੇ ਜਾਂ ਉੱਥੇ ਜਾ ਕੇ ਸਫਾਈ ਦਾ ਧਿਆਨ ਨਾ ਰੱਖੋ, ਤੇ ਫਿਰ ਤੁਸੀਂ ਦੂਸਰਿਆਂ ਦੀ ਨਿਗਾਹ ਚੜ੍ਹੋਗੇ।
ਹੂੰ ਬਿਲਕੁਲ।
ਸੋ ਇਹਨਾਂ ਸਾਰੀਆਂ ਚੀਜ਼ਾਂ ਨੇ ਰੇਸਿਜ਼ਮ ਵਧਾਉਣ 'ਚ ਕੰਟਰੀਬਿਊਟ ਕੀਤਾ। ਰੇਸਿਜ਼ਮ ਕੋਈ ਚੰਗੀ ਚੀਜ਼ ਨਹੀਂ ਹੈ। ਕਿਸੇ ਵੀ ਕਲਚਰ ਦੇ ਬੰਦੇ ਨੂੰ, ਕਿਸੇ ਵੀ ਰੇਸ ਦੇ ਬੰਦੇ ਨੂੰ ਵਿਤਕਰਾ ਕਰਨਾ, ਉਹਦੇ ਨਾਲ ਇਹ ਬਹੁਤ ਮਾੜੀ ਚੀਜ਼ ਹੈ। ਔਰ ਕੈਨੇਡੀਅਨ ਵੈਲਿਊਜ਼ ਦੇ ਮੁਤਾਬਕ, ਕਾਨੂੰਨ ਦੇ ਮੁਤਾਬਕ ਇਹ ਗਲਤ ਹੈ। ਕੈਨੇਡੀਅਨ ਕਾਨੂੰਨ ਦੇ ਮੁਤਾਬਕ ਇਹ ਇੱਕ ਕਿਸਮ ਦਾ ਅਪਰਾਧ ਹੈ ਔਰ ਇਹਦੇ ਖਿਲਾਫ ਹਰ ਤਰ੍ਹਾਂ ਦੀ ਕਾਨੂੰਨੀ ਕਾਰਵਾਈ ਹੋ ਸਕਦੀ ਹੈ। ਰੇਸ਼ੀਅਲ ਡਿਸਕ੍ਰਿਮੀਨੇਸ਼ਨ, ਰੇਸ਼ੀਅਲ ਅਟੈਕ, ਕੋਈ ਕਿਸੇ ਕਮਿਊਨਿਟੀ ਨੂੰ, ਕਲਚਰ ਨੂੰ ਹਰਟ ਕਰਨਾ। ਜਿੱਥੇ ਕਾਨੂੰਨ ਨੇ ਆਪਣਾ ਰੋਲ ਪਲੇ ਕਰਨਾ, ਉੱਥੇ ਸਾਡਾ ਸਭ ਦਾ ਆਪਣਾ ਵੀ ਫਰਜ਼ ਹੈ ਕਿ ਵੀ ਅਸੀਂ ਦੂਸਰਿਆਂ ਦੇ ਕਲਚਰ ਦੀ, ਦੂਸਰੀ ਕਮਿਊਨਿਟੀ ਦੀ, ਖਾਸ ਕਰਕੇ ਅਸੀਂ ਇੱਥੇ ਇਸ ਮੁਲਕ 'ਚ ਆਏ ਹਾਂ ਤੇ ਜਿਹੜੀਆਂ ਸਾਡੀਆਂ ਮਾਈਨੋਰਿਟੀ ਕਮਿਊਨਿਟੀਆਂ ਸੀ, ਸਾਨੂੰ ਜਿਹੜੀ ਮੈਜੋਰਿਟੀ ਕਮਿਊਨਿਟੀ ਹੈ ਇੱਥੋਂ ਦੀ, ਵਾਈਟ ਕਮਿਊਨਿਟੀ ਹੈ, ਉਹਨਾਂ ਦੇ ਕਲਚਰ ਦੀ ਰਿਸਪੈਕਟ ਕਰਨੀ ਚਾਹੀਦੀ ਹੈ।
ਹੂੰ ਹੂੰ
ਉਹਦੀ ਖਿੱਲੀ ਨਹੀਂ ਉਡਾਉਣੀ ਚਾਹੀਦੀ ਤੇ ਨਾ ਆਪਣਾ ਕਲਚਰ ਇਸ ਤਰੀਕੇ ਨਾਲ ਡਿਸਪਲੇ ਕਰਨਾ ਚਾਹੀਦਾ ਕਿ ਦੂਸਰਿਆਂ ਨੂੰ ਐਵੇਂ ਉਹਨਾਂ ਦੇ, ਕਿਉਂਕਿ ਗੋਰਿਆਂ ਦੇ ਵਿੱਚ ਰੇਸਿਸਟ ਲੋਕ ਵੀ ਨੇ, ਕੁਛ ਲੋਕ ਇਹੋ ਜਿਹੇ ਨੇ ਜਿਹੜੇ ਬੜੇ ਰਿਸਪੈਕਟ ਕਰਦੇ ਨੇ ਡਾਈਵਰਸਿਟੀ ਦੀ, ਪਰ ਉਹਨਾਂ ਦੇ ਵਿੱਚ ਕਈ ਇਹੋ ਜਿਹੇ ਵੀ ਨੇ ਜਿਹੋ ਜਿਹੇ ਸਾਡੇ ਵਰਗੇ ਰੇਸਿਸਟ, ਅਤੇ ਅਸੀਂ ਉਹਨਾਂ ਨੂੰ ਮੌਕਾ ਨਾ ਦਈਏ ਕਿ ਉਹ ਆਪਣੀ ਕਮਿਊਨਿਟੀ 'ਚ ਸਾਡੇ ਖਿਲਾਫ ਰੇਸਿਸਟ ਗੱਲਾਂ ਨੂੰ ਤੂਲ ਦੇ ਸਕਣ।
ਹੂੰ
ਸੋ ਉਹਦੇ ਵਾਸਤੇ ਜ਼ਰੂਰੀ ਹੈ ਕਿ ਅਸੀਂ ਆਪ ਵੀ ਨਿਮਰਤਾ ਨਾਲ ਰਹੀਏ ਅਤੇ ਲੋਕਲ ਲੋਕਾਂ ਨੂੰ ਸਿਕਿਉਰ ਫੀਲ ਕਰਾਈਏ ਕਿ ਅਸੀਂ ਤੁਹਾਡੇ ਕਲਚਰ ਲਈ ਖਤਰਾ ਨਹੀਂ ਹੈ, ਅਸੀਂ ਇਸ ਮੁਲਕ ਦਾ ਇੱਕ ਇਹੋ ਜਿਹਾ ਅੰਗ ਬਣ ਕੇ ਰਹਿਣਾ ਜਿਹੜਾ ਇਸ ਮੁਲਕ ਦੇ ਕਲਚਰ ਦੀ ਰਿਸਪੈਕਟ ਕਰਦਾ ਅਤੇ ਕਰੇਗਾ, ਅਤੇ ਅਸੀਂ ਬਾਕੀ ਸਾਰੀਆਂ ਕਮਿਊਨਿਟੀਜ਼ ਨੂੰ ਰਿਸਪੈਕਟ ਦਿੰਦੇ ਹਾਂ। ਸਾਨੂੰ ਇਹ ਇੰਪ੍ਰੈਸ਼ਨ ਦੇਣਾ ਚਾਹੀਦਾ।
ਇਹੋ ਜਿਹੀਆਂ ਕਈ ਘਟਨਾਵਾਂ ਵੀ ਪਿੱਛੇ ਦੇਖਣ ਨੂੰ ਮਿਲੀਆਂ ਜਿਸ 'ਚ ਪੰਜਾਬੀ ਬਜ਼ੁਰਗਾਂ ਦੇ ਉੱਤੇ ਅਟੈਕ ਕੀਤੇ ਗਏ, ਦਸਤਾਰਾਂ ਲਾਹੀਆਂ ਗਈਆਂ, ਉੱਤੋਂ ਦੀ ਹੁਣ ਕੈਲਗਰੀ ਵਾਲਾ ਇੰਸੀਡੈਂਟ ਹੋਇਆ। ਸੋ ਇਸ ਸਾਰੇ ਘਟਨਾਕ੍ਰਮ ਤੋਂ ਬਾਅਦ ਜਾਂ ਇਸ ਸਾਰੀ ਗੱਲਬਾਤ ਤੋਂ ਬਾਅਦ ਅਖੀਰ 'ਚ ਜੇ ਮੈਂ ਤੁਹਾਨੂੰ ਪੁੱਛਾਂ ਕਿ ਪੰਜਾਬੀਆਂ ਨੂੰ ਹੁਣ ਇਸ ਘਟਨਾ ਤੋਂ ਸਬਕ ਕੀ ਲੈਣਾ ਚਾਹੀਦਾ?
ਸਬਕ ਤਾਂ ਇਹੀ ਹੈ ਜੀ, ਸਾਨੂੰ ਜਿੱਥੇ ਵੀ ਅਸੀਂ ਰਹਿੰਦੇ ਹਾਂ, ਸਾਡੀ ਦੇਖੋ ਅਰਦਾਸ ਹੈ ਜਿਹੜੀ ਅਸੀਂ ਪੰਜਾਬ 'ਚ ਕਰਦੇ ਹਾਂ ਕਿ ਗੁਰੂ ਘਰਾਂ 'ਚ ਕਰਦੇ ਹਾਂ ਰੋਜ਼ ਕਿ ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ, ਜਿਹਦੇ 'ਚ ਹੈ ਕਿ ਵੀ ਨਿਮਰਤਾ ਬਹੁਤ ਵੱਡਾ ਗੁਣ ਹੈ। ਅਤੇ ਅੱਜ ਇਹ ਸਾਨੂੰ ਇਹ ਮਹਿਸੂਸ ਹੁੰਦਾ ਸਾਡੇ ਕਲਚਰ 'ਚ ਜਿਸ ਤਰ੍ਹਾਂ ਦਾ ਇਹ ਗਾਉਣ ਵਾਲਿਆਂ ਨੇ ਕਲਚਰ ਸੈੱਟ ਕਰ ਦਿੱਤਾ, ਜਿਹੋ ਜਿਹਾ ਮਾਹੌਲ ਬਣਾ ਦਿੱਤਾ ਕਿ ਪੰਜਾਬੀ ਯੂਥ 'ਚ ਨਿਮਰਤਾ ਨਹੀਂ ਰਹੀ।
ਹੂੰ ਹੂੰ
ਅਸੀਂ ਜਿਹੜੀਆਂ ਇਹ ਹਵਾ 'ਚ ਛੱਡਦੇ ਨਾ ਗੱਲਾਂ ਕਿ ਪੰਜਾਬੀਆਂ ਦੀ ਬੱਲੇ ਬੱਲੇ, ਅਸੀਂ ਬੜੇ ਖਾਸ ਹੈ ਅਤੇ ਸਾਡੇ ਵਰਗਾ ਕੋਈ ਨਹੀਂ ਹੈ, ਇਹ ਸਾਡਾ ਕਲਚਰ ਨਹੀਂ ਹੈ ਕਿ ਪੰਜਾਬੀ ਦੁਨੀਆ 'ਚ ਕੁਛ ਅਲੱਗ ਹੀ ਕੌਮ ਹੈ, ਇਹ ਕਹਿਣਾ ਸਾਡਾ ਕਲਚਰ ਨਹੀਂ ਹੈ।
ਹੂੰ ਹੂੰ
ਸਾਡਾ ਕਲਚਰ ਹੈ ਨਿਮਰਤਾ, ਜਿਹੜੀ ਅਸੀਂ ਰੋਜ਼ ਅਰਦਾਸ ਕਰਦੇ ਹਾਂ। ਸੋ ਸਾਨੂੰ ਜਿੱਥੇ ਵੀ ਅਸੀਂ ਰਹਿੰਦੇ ਹਾਂ ਨਿਮਰਤਾ ਨਾਲ ਰਹਿਣਾ ਚਾਹੀਦਾ,
ਹੂੰ
ਕਿਉਂਕਿ ਸਾਨੂੰ ਵੈਸੇ ਵੀ ਸਾਡੇ ਡਬਲ ਸਟੈਂਡਰਡ ਹੋਣਗੇ ਫਿਰ ਇਹ ਕਿ ਜੇ ਅਸੀਂ ਪੰਜਾਬ ਦੇ ਵਿੱਚ ਤਾਂ ਦੂਸਰੇ ਸੂਬਿਆਂ 'ਚੋਂ ਆਏ ਲੋਕਾਂ ਨੂੰ ਅਸੀਂ ਜਿਹੜਾ ਹੋਰ ਹੀ ਤਰੀਕੇ ਨਾਲ ਦੇਖਦੇ ਹਾਂ, ਹੈ ਨਾ।
ਹੂੰ
ਸਾਰੇ ਨਹੀਂ, ਜਿਹੜੇ ਜਿਹੜੇ ਇਹੋ ਜਿਹੀਆਂ ਗੱਲਾਂ ਕਰਦੇ ਨੇ ਕਿ ਉਹਨਾਂ ਨੂੰ ਸਮਝਦੇ ਨੇ ਕਿ ਵੀ ਇਹਨਾਂ ਨੂੰ ਕੱਢਣਾ ਚਾਹੀਦਾ ਇੱਥੋਂ। ਅਤੇ ਆਪ ਅਸੀਂ ਸਾਰੀ ਦੁਨੀਆ 'ਚ ਗਏ ਹੋਏ ਹਾਂ, ਦੁਨੀਆ ਦੇ ਹਰ ਹਿੱਸੇ 'ਚ ਜਾਣਾ ਚਾਹੁੰਦੇ ਹਾਂ, ਹਰ ਸ਼ਹਿਰ ਜਿੱਥੇ ਅਸੀਂ ਕੋਈ ਚੰਗੀ ਜ਼ਮੀਨ ਦੇਖਦੇ ਹਾਂ, ਚੰਗਾ ਕੋਈ ਟਾਊਨ ਦੇਖਦੇ ਹਾਂ, ਪੰਜਾਬੀ ਬੰਦਾ ਉੱਥੋਂ ਲੰਘੇਗਾ ਅਤੇ ਸੋਚੇਗਾ ਮੈਂ ਵੀ ਇੱਥੇ ਖਰੀਦ ਲਾਂ ਕੁਛ।
ਆਪਾਂ ਜਦੋਂ ਲਾਸਟ ਟਾਈਮ, ਮੈਂ ਮਾਫੀ ਚਾਹਾਂਗੀ ਆਪਣੇ, ਹਾਲਾਂਕਿ ਡਿਸਕਸ਼ਨ ਦਾ ਹਿੱਸਾ ਨਹੀਂ ਹੈ, ਜਦੋਂ ਲਾਸਟ ਟਾਈਮ ਆਪਾਂ ਪ੍ਰਵਾਸੀਆਂ ਦੇ ਉੱਤੇ ਕੀਤਾ ਸੀ ਪ੍ਰੋਗਰਾਮ ਤਾਂ ਉਹਦੇ ਵਿੱਚ ਨੀਚੇ ਕਮੈਂਟ ਆਇਆ ਹੋਇਆ ਸੀ ਕਿ ਜਿਹੜੇ ਪ੍ਰਵਾਸੀ ਨੇ ਉਹ 50 ਰੁਪਏ ਦੀ ਟਿਕਟ ਲੈ ਕੇ ਪੰਜਾਬ ਨੂੰ ਚੜ੍ਹੇ ਆਉਂਦੇ ਨੇ ਤੇ ਸਾਡੇ ਲੋਕ ਤਾਂ ਲੱਖਾਂ ਲੱਖਾਂ ਰੁਪਏ ਖਰਚ ਕਰਕੇ ਵਿਦੇਸ਼ਾਂ ਜਾ ਕੇ ਸੈੱਟ ਹੁੰਦੇ ਨੇ।
ਇਹਦੇ ਨਾਲ ਕੀ ਫਰਕ ਪਿਆ? ਕੀ ਇਹਦੇ ਨਾਲ ਕੋਈ ਤੁਹਾਨੂੰ ਰਾਈਟ ਮਿਲ ਗਿਆ ਕਿ ਤੁਸੀਂ ਦੂਸਰੇ ਕਲਚਰ ਨੂੰ ਡਿਸਰਿਸਪੈਕਟ ਕਰੋ? ਜੇ ਤੁਸੀਂ ਟਿਕਟ ਲਾ ਕੇ ਆਏ ਹੋ, 40 ਲੱਖ ਖਰਚ ਕੇ ਆਏ ਹੋ, ਇਹਦਾ ਮਤਲਬ ਇਹ ਤਾਂ ਨਹੀਂ ਕਿ ਤੁਸੀਂ ਤੁਹਾਡੇ ਰਹਿਣ ਦੀ ਜਿਹੜਾ ਤਰੀਕਾ ਉਹ ਇਹ ਹੋਣਾ ਚਾਹੀਦਾ।
ਹੂੰ
ਬਾਕੀ ਉਹ ਜਿਹੜੇ ਬੰਦੇ ਆਏ ਨੇ, ਉਹ ਆਪਣੇ ਮੁਲਕ 'ਚ ਹੀ ਆਏ ਨੇ। ਜਦੋਂ ਸਾਡੇ ਬੰਦੇ ਦਿੱਲੀ ਜਾਂਦੇ ਨੇ, ਜਦੋਂ ਸਾਡੇ ਬੰਦੇ ਬੰਬੇ ਜਾਂਦੇ ਨੇ, ਜਦੋਂ ਸਾਡੇ ਬੰਦੇ ਕਲਕੱਤਾ ਜਾਂਦੇ ਨੇ, ਜਦੋਂ ਸਾਡੇ ਬੰਦੇ ਟਰੱਕ ਸਾਰੇ ਇੰਡੀਆ 'ਚ ਟਰੱਕ ਚਲਾਉਂਦੇ ਸੀ ਦੱਖਣ ਤੱਕ, ਤੇ ਉਹ 50-50 ਰੁਪਏ ਲਾ ਕੇ ਜਾਂਦੇ ਸੀ। ਉੱਥੇ ਵੀ ਅਸੀਂ ਹਰ ਸ਼ਹਿਰਾਂ 'ਚ ਆਪਣੇ ਕਾਰੋਬਾਰ ਬਣਾਏ ਹੋਏ ਨੇ। ਇਹ ਕੋਈ ਗੱਲਾਂ ਨਹੀਂ ਹੈਗੀਆਂ ਕਿ ਅਸੀਂ ਇਸ ਤਰ੍ਹਾਂ ਆਪਣੇ ਲਈ ਕੁਝ ਹੋਰ, ਦੂਜਿਆਂ ਲਈ ਕੁਝ, ਸਾਡੇ ਸਟੈਂਡਰਡ ਹੋਰ ਹੋਣ।
ਹੂੰ ਹੂੰ
ਹਾਂ, ਜਿਹੜੇ ਪੰਜਾਬ 'ਚ ਵੀ ਬਾਹਰੋਂ ਆਏ ਨੇ, ਕਿਉਂਕਿ ਮੈਂ ਤਾਂ ਉਦੋਂ ਵੀ ਗੱਲ ਕੀਤੀ ਸੀ, ਪੰਜਾਬ 'ਚ ਵੀ ਦੂਜੇ ਸੂਬਿਆਂ 'ਚੋਂ ਮਾਈਗ੍ਰੇਸ਼ਨ ਅਨਲਿਮਟਿਡ ਨਹੀਂ ਹੋਣੀ ਚਾਹੀਦੀ, ਫਿਰ ਪ੍ਰੋਬਲਮ ਆਏਗੀ।
ਹੂੰ
ਸਾਡੀ ਸਰਕਾਰ ਨੂੰ ਇਹਨੂੰ ਕੰਟਰੋਲ ਕਰਨਾ ਚਾਹੀਦਾ ਕਿ ਤਰੀਕਿਆਂ ਨਾਲ, ਲਾਅ ਨਾਲ, ਲੇਬਰ ਲਾਜ਼ ਰਾਹੀਂ, ਜਿਵੇਂ ਹਿਮਾਚਲ ਨੇ ਕੀਤਾ ਹੋਇਆ ਕਿ ਬਾਹਰੋਂ ਆਇਆ ਬੰਦਾ ਜ਼ਮੀਨ ਨਹੀਂ ਖਰੀਦ ਸਕਦਾ, ਪੰਜਾਬ ਵੀ ਇਹੋ ਜਿਹਾ ਕਾਨੂੰਨ ਬਣਾ ਸਕਦਾ।
ਹੂੰ
ਪਰ ਤੁਸੀਂ ਇੱਥੇ ਆਏ ਹੋ ਜਾਂ ਕਿਤੇ ਗਏ ਹੋ, ਇਹ ਤੁਹਾਨੂੰ ਇਹ ਰਾਈਟ ਨਹੀਂ ਦਿੰਦਾ ਕਿ ਤੁਸੀਂ ਇਸ ਤਰ੍ਹਾਂ ਦਾ ਹੁੱਲੜਬਾਜੀ ਕਰੋ ਜਾਂ ਇਸ ਤਰੀਕੇ ਨਾਲ ਰਹੋ ਕਿ ਲੋਕਲ ਲੋਕ ਮਹਿਸੂਸ ਕਰਨ ਕਿ ਯਾਰ ਇਹ ਕੌਣ ਲੋਕ ਆ ਗਏ, ਤੇ ਉਹਨਾਂ ਨੂੰ ਆਪਣੇ ਘਰ ਵੇਚ-ਵੇਚ ਕੇ ਹੋਰ ਸ਼ਹਿਰਾਂ 'ਚ ਜਾਣਾ ਪਏ। ਇਹ ਹੁੰਦਾ ਨਾ, ਇਹ ਰਿਐਲਿਟੀ ਹੈ ਨਾ।
ਬਿਲਕੁਲ ਬਿਲਕੁਲ।
ਜਿੱਥੇ ਅਸੀਂ ਜਾਂਦੇ ਉੱਥੇ ਗੋਰੇ ਭੱਜਦੇ ਨਹੀਂ ਉੱਥੋਂ?
ਬਿਲਕੁਲ।
ਤੇ ਫਿਰ ਇਹ ਤੇ ਹਰ ਕੋਈ ਜਾਣਦਾ ਜਿਹੜੇ ਇੱਥੇ ਬਾਹਰ ਆਏ ਹੋਏ ਨੇ, ਤੇ ਕਿਉਂ ਭੱਜਦੇ ਨੇ ਸਾਤੋਂ? ਕਿਉਂਕਿ ਸਾਡਾ ਰਹਿਣ ਸਹਿਣ ਉਹਨਾਂ ਨੂੰ ਚੰਗਾ ਮਹਿਸੂਸ ਨਹੀਂ ਕਰਾਉਂਦਾ। ਜਿਨ੍ਹਾਂ ਸ਼ਹਿਰਾਂ 'ਚ ਅਸੀਂ ਰਹਿੰਦੇ ਹਾਂ, ਉਹਨਾਂ 'ਚ ਗੋਰੇ ਬੱਚੇ ਲੈ ਕੇ ਪਾਰਕਾਂ 'ਚ ਨਹੀਂ ਜਾ ਸਕਦੇ, ਕਿਉਂਕਿ ਪਾਰਕਾਂ 'ਚ ਸਾਡੇ ਬਜ਼ੁਰਗਾਂ ਨੇ ਕਬਜ਼ਾ ਕੀਤਾ। ਉੱਥੇ ਬੈਠ ਕੇ ਉਹ ਤਾਸ਼ ਵੀ ਖੇਡਦੇ ਨੇ, ਗੱਲਾਂ ਵੀ ਮਾਰਦੇ ਨੇ ਤੇ ਚੁਗਲੀਆਂ ਵੀ ਕਰਦੇ ਨੇ ਤੇ ਲੰਘਦੇ ਜਾਂਦੇ ਨੂੰ ਦੇਖਦੇ ਵੀ ਨੇ। ਠੀਕ ਹੈ, ਸਾਡੇ ਬਜ਼ੁਰਗਾਂ ਨੂੰ ਵੀ ਬਹਿਣ ਲਈ ਥਾਂ ਚਾਹੀਦੀ ਹੈ, ਪਰ ਹੁਣ ਪ੍ਰੋਬਲਮ ਹੈ ਜਦੋਂ ਅਸੀਂ ਇਹ ਫੈਸਲਾ ਕਰ ਲਿਆ ਕਿ ਅਸੀਂ ਕਿਸੇ ਦੂਸਰੇ ਮੁਲਕ 'ਚ ਜਾਣਾ, ਤਾਂ ਸਾਨੂੰ ਉਸ ਮੁਲਕ ਦਾ ਕਾਇਦਾ ਕਾਨੂੰਨ, ਰਹਿਣ ਸਹਿਣ, ਵੈਲਿਊਜ਼, ਕਦਰਾਂ ਕੀਮਤਾਂ, ਇਹਨਾਂ ਦੀ ਵੀ ਰਿਸਪੈਕਟ ਕਰਨੀ ਪੈਣੀ।
ਜੀ, ਬਹੁਤ ਬਹੁਤ ਸ਼ੁਕਰੀਆ ਗੱਲ ਕਰਨ ਲਈ।
Thank you.